ਆਪਦੀਆਂ ਚਾਰ ਸੀਟਾਂ ਤੇ ਜਿੰਨੀ ਚੋਣਾਂ ਐ ਪਰ ਸਭ ਤੋਂ ਵੱਧ ਗੱਲ ਜੋ ਹੈ ਗਿੱਦੜਬਾਹਾ ਦੀ ਹੋ ਰਹੀ ਹੈ। ਕਾਲੇ ਭਾਜਪਾ ਦੇ ਜਿਹੜੇ ਕੈਂਡੀਡੇਟ ਨੇ ਮੰਨਪ੍ਰੀਤ ਬਾਦਲ ਉਹਨਾਂ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਇੱਕ ਘਰ ਦੇ ਵਿੱਚ ਬੈਠੇ ਨੇ ਨੌਜਵਾਨਾਂ ਨਾਲ ਗੱਲਬਾਤ ਕਰ ਰਹੇ ਨੇ ਉਹਨਾਂ ਦੇ ਮਾਪਿਆਂ ਨੂੰ ਪਰੋਸੇ ਦੇ ਵਿੱਚ ਲੈ ਰਹੇ ਨੇ। ਵਿਰੋਧੀ ਕਹਿ ਰਹੇ ਨੇ ਕਿ ਨੌਕਰੀ ਦਾ ਪਰੋਸਾ ਦੇ ਰਹੇ ਨੇ। ਕਹਿ ਰਹੇ ਮੈਂ ਨੌਕਰੀ ਲਗਵਾ ਦਾਂਗਾ ਬੀਐਸਐਫ 'ਚ, ਆਈਟੀਬੀਪੀ 'ਚ, ਪੀਆਰਟੀਸੀ 'ਚ ਕੰਡਕਟਰ ਦੀ ਨੌਕਰੀ ਜੋ ਹੈ ਮੰਨਪ੍ਰੀਤ ਬਾਦਲ ਆਫਰ ਕਰ ਰਹੇ ਨੇ। ਇਹ ਵਿਰੋਧੀ ਕਹਿ ਰਹੇ ਨੇ ਪਰ ਉਹ ਪੂਰੀ ਵੀਡੀ ਤੁਸੀਂ ਵੀ ਦੱਸ ਸਕਦੇ ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਜੀ ਵੀ ਜੁੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਪਰ ਪਹਿਲਾਂ ਪੂਰੀ ਵੀਡੀਓ ਸੁਣੋ ਆ ਕਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਕਿਸ ਤੇ ਰੌਲਾ ਚੱਲ ਰਿਹਾ ਹੈ ਰੋਡ ਵਿੱਚ ਜਲਵਾ ਕੁਣਕ ਸਰਕਾਰੀ ਪੀਆਰਟੀਸੀ ਜਲਵਾ ਅਸਲ ਜਿਹੜਾ ਉੱਥੇ ਐਮ ਡੀ ਹੈ ਨਾ ਜਦੋਂ ਮੈਂ ਮੰਤਰੀ ਨੂੰ ਮੇਰੇ ਬਤਿਹਤ ਕੰਮ ਕਰਦਾ ਬਈ ਇਧਰ ਆ ਜੋ ਕੇ ਆ ਜੋ ਕੋਈ ਆ ਕੇ ਮੈਂ ਇੱਥੇ ਬੈਠ ਜੀ ਗਲਤ ਅਸਲ ਜੀ 23 ਸਾਤ ਆਉਜੀ ਆਉਜੀ ਸ਼ਹਿਰ ਨਾ ਨਹੀਂ ਨਹੀਂ ਆਹ ਬੈਠੋ ਆਹ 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 ਸਸੇ ਕਾਲ ਦੀ ਫੋਟੋ ਬੈਠੋ ਛੱਡੋ ਤੁਸੀਂ ਬੈਠੋ ਇੱਥੇ ਬਾਈ ਵੀਰੇ ਬਾਰੇ ਸਾਰੇ ਬੈਜੇ ਇੱਧਰ ਬਾਈ ਇੱਧਰ ਕੋਈ ਨਹੀਂ ਪਰ ਜੇ ਕੋਈ ਹੋਰ ਵੀ ਬੱਚਾ ਹੈਗਾ ਆਪਣਾ ਹਾਂ ਆ ਤੁਸੀਂ ਸਾਰੇ ਸੁਣੀ ਜਾਓ ਘਰਾਂ 'ਚ ਦੇ ਵੀ 18 ਤੋਂ 23 ਦੇ ਵਿੱਚ ਵਿੱਚ ਉਮਰ ਆ। ਉਹਨਾਂ ਨੂੰ ਮੈਂ ਬੀਐਸਐਫ, ਸੀਆਰਪੀ, ਆਈਟੀਵੀ ਜਿਹੜੇ ਸੈਂਟਰ ਦੀਆਂ ਪੁਲਿਸ ਹੈ। ਫੌਜ, ਫੌਜ ਅਸਰ ਤੇ ਨਹੀਂ ਹੈ ਵੀ। ਤੁਸੀਂ ਫੌਜ ਦੀ ਹੁਣ ਇਕੱਲੀ 4 ਸਾਲ ਦੀ ਨੌਕਰੀ ਦੇ। 4 ਸਾਲ ਤੋਂ ਵੱਧ ਰੱਖਦੇ ਨਹੀਂ। ਤੇ ਕਿਹਦੇ 'ਚ ਕਰਾ ਸਕਦੇ। ਕੰਡੈਕਟਰ ਰਖਾ ਸਕਦਾ ਕੋਈ ਜੇ ਕਿਸੇ ਬੱਚੇ ਦਾ ਰੇਲਵੇ ਚ ਭਰਿਆ ਤਾਂ ਉਹ ਵੀ ਬੈਠੇ ਰੇਲਵੇ ਭਰਿਆ ਬੱਚੇ ਦਾ ਜੀ ਇਸ ਜੀ ਜੀ ਤੋਂ ਰੇਲਵੇ ਵਾਲਾ ਤੇਰੇ ਦਾ ਰੋਲ ਨੰਬਰ ਆ ਗਿਆ ਕਿ ਨਹੀਂ ਆਉਣ ਵਾਲਾ ਜੀ ਬੇਟਾ ਜਿੱਦਣ ਅੱਜ ਰੇਲਵੇ ਵਾਲਾ ਮਨਿਸਟਰ ਆਪਣੇ ਕਿੱਧਰ ਵੀ ਫਿਰਦਾ ਤੇ ਅਗਲੇ 8 ਦਿਨ ਉਹਨੇ ਇੱਥੇ ਹੀ ਰਹਿਣਾ 25 ਤਰੀਕ ਤੋਂ ਸਟਾਰਟਿੰਗ ਜਦੋਂ ਵੀ ਤੇਰਾ ਰੋਲ ਨੰਬਰ ਆਇਆ ਯਾਰ ਮੈਨੂੰ ਫੜਾ ਹਾਂ ਜੇ ਅੱਧੀ ਰਾਤ ਨੂੰ ਵੀ ਆ ਗਿਆ ਅੱਧੀ ਰਾਤ ਨੂੰ ਚੱਲ ਗਿਆ ਜੀ ਠੀਕ ਹੈ ਹਾਂ ਇਹ ਕਹਾ ਪਾਖਾਈ ਦੀ ਜੀ ਕੀ ਦੀ ਉਮਰ ਕਿੰਨੀ ਮੇਰੇ 23 ਸਾਲ ਹੈ 3 ਸਾਲ ਪੂਰੀ ਹੋ ਗਈ ਹਾਂਜੀ ਕਿ ਕਿਤੇ ਨਾ ਪੜਿਆ ਕਿੰਨਾ ਗ੍ਰੈਜੂਏਸ਼ਨ ਕਰੀ ਹੈ ਲਾਸਟ ਸਾਲ ਅਬੀਏ ਦਾ ਫਿਰ ਬੀਏ ਕਰ ਲੈ ਬੀਏ ਕਰ ਲਾ ਇਹ ਨੌਕਰੀਆਂ ਨਾ ਦੋ ਬੰਨੀਆਂ ਦੀਆਂ ਹੁੰਦੀਆਂ ਇੱਕ ਨੌਕਰੀ ਹੁੰਦੀ ਹੈ ਜਿਹਨੂੰ ਜਿਵੇਂ ਜਿਹੜੀ ਪੀਏ ਕੀਤੀ ਸੀ ਪੀਏ ਵਾਲੀ ਨੌਕਰੀ ਕੁਰਸੀ ਤੇ ਬਹਿ ਕੇ ਕੁਰਸੀ ਤੇ ਬਹਿ ਕੇ ਨੌਕਰੀ ਇੱਕ 12 ਜਮਾਤਾਂ ਵਾਲੀ ਜਿਹੜੀ ਨੌਕਰੀ ਹੈ ਦਿਹਾੜੀ ਹੁੰਦੀ ਹੈ ਤਾਂ ਬਿਲਕੁਲ ਮਨਪ੍ਰੀਤ ਬਾਦਲ ਦੀ ਤੁਸੀਂ ਪੂਰੀ ਵੀਡੀਓ ਦੇਖੀ ਇਸ ਤੇ ਰੋਲਾ ਚੱਲ ਰਿਹਾ ਹੈ ਚੰਦਰ ਪ੍ਰਕਾਸ਼ ਜੀ ਸਾਡੇ ਨਾਲ ਜੁੜੇ ਨੇ ਚੰਦਰ ਪ੍ਰਕਾਸ਼ ਇਸ ਵੀਡੀਓ ਨੂੰ ਜਿਹੜਾ ਰੋਲਾ ਇਸ ਤੇ ਚੱਲ ਰਿਹਾ ਪੋਲਿਟਿਕਸ ਪੂਰੀ ਗਰਮਾਈਏ ਤੁਸੀਂ ਤੁਸੀਂ ਕਿਵੇਂ ਦੇਖਦੇ ਹੋ ਮਨਪ੍ਰੀਤ ਬਾਦਲ ਦੀ ਹਾਲਾਂਕਿ ਕਹਿ ਰਹੇ ਸਫਾਈ ਦੇ ਸਾਹਮਣੇ ਆ ਚੁੱਕੇ ਉਹ ਕਹਿ ਰਹੇ ਟ੍ਰੇਨਿੰਗ ਦੀ ਗੱਲ ਕਰ ਰਹੇ ਨੇ ਪਰ ਇੱਥੇ ਜੋ ਸੁਣਾਈ ਦੇ ਰਿਹਾ ਉਸ ਨੂੰ ਤੁਸੀਂ ਕਿਵੇਂ ਡਿਫਾਈਨ ਕਰੋਗੇ ਦੇਖੋ ਜੀ ਕਿਉਂਕਿ ਤੁਹਾਡੇ ਚੈਨਲ ਨੇ ਵੀਡੀਓ ਚਲਾਈ ਹੈ ਤੇ ਬੜਾ ਜ਼ਿੰਮੇਵਾਰ ਚੈਨਲ ਹੈ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੁਹਾਡਾ ਚੈਨਲ ਬੜਾ ਜ਼ਿੰਮੇਵਾਰ ਆ ਤੁਸੀਂ ਕਿਉਂਕਿ ਫਿਰ ਜੇ ਚੈਨਲ ਨੇ ਚਲਾਈ ਹੈ ਤਾਂ ਕਿਤੇ ਨਾ ਕਿਤੇ ਇਸ ਗੱਲ ਤੁਸੀਂ ਪੁਸ਼ਟੀ ਵੀ ਕਰਦੇ ਹੋ ਟ੍ਰੇਨਿੰਗ ਸ਼ਬਦ ਤਾਂ ਮੈਂ ਮੰਤਰੀ ਦੇ ਮੂੰਹੋਂ ਸੁਣਿਆ ਰਿਹਾ ਜੀ ਸਰ ਜੀ ਉਹਨਾਂ ਨੇ ਕਿਹਾ ਵੀ ਅੱਧੀ ਰਾਤ ਨੂੰ ਵੀ ਰੋਲ ਨੰਬਰ ਦੇ ਦੀ ਉਹ ਆ ਦਵਾਸਾ ਦਾ ਪੌਚ ਚਾਰ ਸਾਲਾਂ ਦੀ ਨੌਕਰੀ ਹੋ ਗਈ ਪੈਸਟ ਸੈਂਟਰ ਦੀ ਪੁਜੀਸ਼ਨ ਹੋ ਗਈ ਦਵਾਸਾ ਦਾ ਕੰਡਕਟਰ ਭਰਤੀ ਕਰਾ ਸਕਦਾ ਮੇਰੇ ਹਦਾਇਤ ਰਿਆ ਉਹ ਠੀਕ ਹੈ ਇੱਥੋਂ ਇੱਕ ਗੱਲ ਇਹ ਵੀ ਜਾਹਰ ਹੁੰਦੀ ਆ ਜੀ ਇਹ ਤਾਂ ਵਾਇਲੇਸ਼ਨ ਹੈਗੀ ਹੈਗੀ ਉਹਨਾਂ ਨੂੰ ਧਿਆਨ ਹੈ ਇਲੈਕਸ਼ਨ ਕਮਿਸ਼ਨ ਦਾ ਵੀ ਇਲੈਕਸ਼ਨ ਕਮਿਸ਼ਨ ਧਿਆਨ ਚਪਾਸ ਹੁੰਦਾ ਕਿ ਫੇਲ ਹੁੰਦਾ ਇਹਦਾ ਨੋਟਿਸ ਲੈਂਦਾ ਨੋਟਿਸ ਲੈ ਕੇ ਪੰਦੀ ਕਾਰਵਾਈ ਕਰਦਾ ਕਿ ਨਹੀਂ ਕਰਦਾ ਮਨਪ੍ਰੀਤ ਨੂੰ ਸਫਾਈ ਦਾ ਮੌਕਾ ਵੀ ਮਿਲਣਾ ਚਾਹੀਦਾ ਕਾਰਵਾਈ ਤੋਂ ਪਹਿਲਾਂ ਕੀ ਇਲੈਕਸ਼ਨ ਕਮਿਸ਼ਨ ਕਰਦਾ ਦੂਜੀ ਗੱਲ ਠੀਕ ਹੈ ਜੀ ਉਹਨਾਂ ਨੇ ਇਕਲ ਸੈਂਟਰ ਦੇ ਵਿਰੁੱਧ ਵਿਰੋਧੀ ਕਰਦੀ ਮੋਦੀ ਸਾਹਿਬ ਤੇ ਮਿਤ ਸ਼ਾਹ ਦੀ ਸਰਕਾਰ ਦੇ ਵਿਰੋਧੀ ਕਰਦੀ ਵੀ ਫੌਜ ਜਿੱਦਾ ਨੌਕਰੀ ਰਹੀ ਨੀ ਯਾਰ ਉਹਦਾ ਚਾਰ ਸਾਲਾਂ ਦੀ ਹੋ ਗਈ ਇਟ ਮੀਨਸ ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਡਿਸ ਅਪਰੂਵ ਕਰਦੇ ਨੇ ਹੂੰ ਜਿਹੜੀ ਉਹਨਾਂ ਨੇ ਕਿਹਾ ਵੀ ਅੱਧੀ ਰਾਤ ਨੂੰ ਆਜੀ ਰੇਲਵੇ ਦਾ ਮੰਤਰੀ ਇੱਥੇ ਫਿਰਦਾ ਅਗਲੇ ਦਿਨ 8 ਦਿਨ ਇੱਥੇ ਰਹਿਣਾ ਕੀ ਨੌਕਰੀ ਮੇਲਾ ਮਨਪ੍ਰੀਤ ਲੜ ਰਹੇ ਨੇ ਕਿ ਇਲੈਕਸ਼ਨ ਲੜ ਰਹੇ ਨੇ ਮਨਪ੍ਰੀਤ ਨੂੰ ਦੱਸਣਾ ਪਏਗਾ ਇਲੈਕਸ਼ਨ ਕਮਿਸ਼ਨ ਵੀ ਅੱਜ ਕੱਲ੍ਹ ਦੀ ਜਵਾਬਦੇਹੀ ਨਹੀਂ ਕੋ ਪੇਗੀ ਨਹੀਂ ਜਿਵੇਂ ਇਲੈਕਸ਼ਨ ਕਮਿਸ਼ਨ ਬਾਰੇ ਕਿਹਾ ਜਾਂਦਾ ਕਿ ਇੱਕ ਪਾਸੜ ਚੱਲਦਾ ਜੀ ਸੱਦਾ ਤੇਰ ਪਾਰਟੀ ਦੀ ਮਦਦ ਕਰਦਾ ਫਿਰ ਉਹ ਦੋਸ਼ ਸਾਬਤ ਹੋਣ ਦੇ ਦੋਸ਼ਾਂ ਦੀ ਪੁਸ਼ਟੀ ਹੋਣ ਦੇ ਦਿਸ਼ਾ ਵਿੱਚ ਇੱਕ ਕਦਮ ਹੋਰ ਅੱਗੇ ਹੋ ਜੂਗਾ ਚੰਦਰਪ੍ਰਕਾਸ਼ ਜਦੋਂ 2 ਇੰਚ ਦੀ ਕੋਈ ਵੀਡੀਓ ਸਾਹਮਣੇ ਆਂਦੀ ਹੈ ਤੁਸੀਂ ਦੱਸੋ ਕਿ ਉਮੀਦਵਾਰੀ ਵੀ ਰੱਦ ਹੋ ਸਕਦੀ ਹੈ ਐਫੋ ਜਿਹੋ ਵੱਡੇ ਐਲੀਗੇਸ਼ਨ ਲੱਗਣ ਕਿ ਕੋਈ ਲੀਡਰ ਜੋ ਹੈ ਕੋਈ ਉਮੀਦਵਾਰ ਜੋ ਹੈ ਇਸ ਤਰ੍ਹਾਂ ਨੌਕਰੀਆਂ ਦਾ ਪਰੋਸਾ ਦੇ ਰਿਹਾ ਇਸ ਤਰ੍ਹਾਂ ਦਾ ਲਾਲਚ ਦੇ ਰਿਹਾ ਹੈ ਕਿੰਨਾ ਕੋ ਖਤਰਾ ਉਮੀਦਵਾਰੀ ਤੇ ਹੁੰਦਾ ਹੈ ਦੇਖੋ ਜੀ ਪੂਰਾ ਖਤਰਾ ਇਲੈਕਸ਼ਨ ਕਮਿਸ਼ਨ ਮਾਡਲ ਕੋਡ ਆਫ ਕੰਡਕਟ ਜਿਹਨੂੰ ਆਚਾਰ ਸੰਹਿੰਤਾ ਕਹਿੰਦੇ ਨੇ ਜਾਂ ਆਪਣਾ ਵੀ ਇਲੈਕਸ਼ਨ ਕੀ ਮੇ ਲੜਾਇਆ ਜਾਵੇ ਉਮੀਦਵਾਰ ਦੀ ਕੀ ਜ਼ਿੰਮੇਵਾਰੀ ਆ ਠੀਕ ਹੈ ਉਮੀਦਵਾਰ ਨੇ ਕੀ ਕੀ بولنا کہ ネটিভ શબ્د ਨਹੀਂ بولਨਾ ਕਿਸ ਮੰਦਪ باقی ਭਾਸ਼ਾ ਨਹੀਂ ਯੂਜ਼ ਕਰਨੀ ਜੇ ਇਸ ਇਲیکشن ਕਮਿਸ਼ਨ ਦਾ ਨਾਲ ਦਿਨਾ ਇਹਨਾਂ ਦੇ অবজারভার ਤੁਰੇ ਫਿਰਦੇ ਨਾਲ ਹੀ ਤੁਰੇ ਫਿਰਦੇ ਨੇ ਇਹ ਇਹ ਇਲیکشن ਕਮਿਸ਼ਨ ਨੇ ਇਹ ਦੀ سزاਤਾ ਕਰਨੀ ਵੀ ਕੀ ਹੈ ਉਮੀਦਵਾਰੀ ਰੱਦ ਕਰਨੀ ਜਾਂ ਨਹੀਂ ਕਰਨੀ ਉਹਨੂੰ ਕੈਂਪੇਨ ਤੋਂ ਬੈਨ ਕਰਨਾ ਨਹੀਂ ਕਰਨਾ ਇਹ ਤਾਂ ਇਲیکشن ਕਮਿਸ਼ਨ ਨੇ ਤੈਅ ਕਰਨਾ ਪਰ ਸਭ ਤੋਂ ਵੱਡਾ ਸਵਾਲ ਆ ਕੀ ਇਲیکشن ਕਮਿਸ਼ਨ ਮਨਪ੍ਰੀਤ ਨੂੰ ਪੁੱਛ ਪਾਊਗਾ ਸਭ ਤੋਂ ਵੱਡਾ ਸਵਾਲ ਇਹ ਵੀ ਆ ਜਿਹ ਜਿਹ ਤਜਰਬਾ ਲੋਕਾਂ ਦਾ ਪਿੱਛੇ ਜੇ ਰਿਹਾ ਵੀ ਇਲੈਕਸ਼ਨ ਕਮਿਸ਼ਨ ਮੇਰੇ ਹਿਸਾਬ ਨਾਲ ਤੁਥਲੈਸ ਆ ਐਸ ਸੱਤਾ ਦੇ ਸਾਹਮਣੇ ਇਲੈਕਸ਼ਨ ਕਮਿਸ਼ਨ ਨੂੰ ਪੁੱਛਣਾ ਚਾਹੀਦਾ ਵੀ ਕਿਵੇਂ ਤੂੰ ਜਾ ਕੇ ਲੋਕਾਂ ਦੇ ਘਰਾਂ 'ਚ ਨੌਕਰੀਆਂ ਵੰਡੀ ਜਾਂਦਾ ਨਾ ਤੂੰ ਮੰਤਰੀ ਨਾ ਤੂੰ ਸੰਤਰੀ ਯੂ ਆਰ ਜਸਟ ਕੈਂਡੀਡੇਟ ਤੇ ਬੂ ਕਰਿਆ ਇਹ ਗਲਤ ਤਰੀਕੇ ਨਾਲ ਲੋਕਾਂ ਨੂੰ ਬੂ ਕਰਿਆ ਕਿ ਲੁਭਾ ਰਿਹਾ ਜਾਂ ਲੁਭਾਉਣੇ ਵਾਅਦੇ ਕਰ ਰਿਹਾ ਤੇ ਇਹ ਹੀ ਮੇਰਾ ਖਿਆਲ ਕੋਡ ਦੀ ਵਾਇਲੇਸ਼ਨ ਹੈਗੀ ਆ ਤੇ ਇਲੈਕਸ਼ਨ ਕਮਿਸ਼ਨ ਨੂੰ ਬਾਦ ਦੀ ਕਾਰਵਾਈ ਕਰਨੀ ਚਾਹੀਦੀ ਮਨਪ੍ਰੀਤ ਬਾਦਲ ਦੀ ਇਸ ਵੀਡੀਓ ਨੂੰ ਹੋਣਾ ਸੀ ਜ਼ਰਾ ਪਾਸੇ ਰੱਖੀ ਹੈ ਜੇ ਉਮੀਦਵਾਰ ਨੇ ਤੇ ਉਮੀਦਵਾਰ ਕਿੰਨੇ ਕੁ ਸਟਰੋਂਗ ਹੈ ਮਨਪ੍ਰੀਤ ਬਾਦਲ ਫਿਲਹਾਲ ਗਿੱਦੜ ਬਾਹਾਜੇ ਅੱਜ ਦੇ ਤਰੀਕ 'ਚ ਕਿੰਨਾ ਵੱਡਾ ਮੁਕਾਬਲਾ ਦੇ ਰਹੇ ਨੇ ਬਾਕੀ ਕੈਂਡੀਡੇਟ ਭਾ ਨੌਕਰੀਆਂ ਦੇ ਚੱਲ ਪੈਣਾ ਪਿੱਛੇ ਜੇ ਮਨਪ੍ਰੀਤ ਜੀ ਦੇ ਸਾਲਾ ਸਾਹਿਬ ਨੇ ਸ਼੍ਰੀ ਜੈਜੀਤ ਜੋਹਰ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਉਹਨਾਂ ਨੇ ਇੱਥੇ ਇੱਕ ਡਿਪਟੀ ਮੇਅਰ ਨੇ ਆਪਣੇ ਸ਼੍ਰੀ ਅਸ਼ੋਕ ਕੁਮਾਰ ਉਹਨਾਂ ਦਾ ਮੁੰਡਾ ਯੋ ਲੱਗਿਆ ਜੀ ਇਹਨਾਂ ਦੀ ਸਰਕਾਰ 'ਚ ਕਾਂਗਰਸ ਸਰਕਾਰ 'ਚ ਡਿਪਟੀ ਮੇ ਉਹ ਜਿਹੜੀ ਵੀਡੀਓ ਪਈ ਸੀ ਉਹਦੇ ਵਿੱਚ ਉਹ ਸ਼ਰਿਆਮ ਕਲੇਮ ਕਰਦੇ ਨੇ ਵੀ ਯਾਰ ਅਸ਼ੋਕ ਤੇਰਾ ਮੁੰਡਾ ਅਸੀਂ ਲਵਾਇਆ ਚਾਹੇ 6ਵੇਂ ਨੰਬਰ ਤੇ ਸੀ ਹੁਣ ਤੂੰ ਸਾਡੇ ਉਲਟ ਹੋ ਗਿਆ ਫਿਰ ਇਹ ਵੀ ਕਲੇਮ ਕਰਦੇ ਨੇ ਵੀ ਤੇਰੇ ਮੁੰਡੇ ਨੂੰ ਵਿਜੀਲੈਂਸ ਚ ਫੜਦੇ ਸੀ ਚਿਪਸਿਚੂ ਮਨਪਰੀ ਜੀ ਨੇ ਫੋਨ ਕਰਕੇ ਚਿਪਸਿਚੂ ਦੱਆ ਰਿਹਾ ਪਟਿੰਡੇ ਉਹ 5 ਸਾਲ ਰਹੇ ਤੇ ਪੰਜੇ ਸਾਲ ਫਾਈਨਾਂਸ ਮਿਨਿਸਟਰ ਰਹੇ 1917 ਤੋਂ ਲੈ ਆ 2017 ਤੋਂ ਲੈ ਕੇ 2022 ਤੱਕ ਮਨਪ੍ਰੀਤ ਜੀ ਇਹੀ ਦੱਸਦਾਂਗੇ ਬਟਿੰਡੇ ਕਿੰਨੀਆਂ ਨੌਕਰੀਆਂ ਦਵਾਈਆਂ ਜਦੋਂ ਖੁਦ ਨੌਕਰੀ ਦੇਣ ਜੋਗੇ ਸੀ ਬਟਿੰਡੇ ਵਾਲੇ ਸਵਾਲ ਵਿਰੋਧੀ ਪੁੱਛ ਰਹੇ ਨੇ ਕਿ ਹੋਣ ਤੁਹਾਨੂੰ ਨੌਕਰੀ ਦਾ ਚੇਤਾ ਹੈ ਤੁਸੀਂ ਆਪ ਦੱਸੋ ਨੀ ਨੌਕਰੀਆਂ ਇੱਕ ਬੇਨਤੀ ਮਨਪ੍ਰੀਤ ਜੀ ਨੂੰ ਮੈਂ ਹੋਰ ਪੁੱਛਣਾ ਚਾਹੁੰਨਾ ਤੁਹਾਡੇ ਮਾਦੇਮ ਰਾਹੀ ਮੇਰੇ ਬੜੇ ਜੰਗੇ ਜਾਣਕਾਰ ਨੇ ਮੇਰਾ ਬੜਾ ਪੜਾ ਕੋੜਾ ਰਿਸ਼ਤਾ ਸ਼ਾਇਦ ਮੇਰੀ ਐਸ ਗੱਲ ਤੋਂ ਓਕੇ ਵੀ ਹੋਣ ਮੰਦਾ ਵੀ ਬੋਲਣ ਜਦੋਂ ਕੋਈ ਬੰਦਾ ਕਈ ਵਾਰੀ ਕਰ ਜਾਂਦਾ ਪਰ ਮੈਂ ਉਹ ਸੁਖ ਚਿੰਤਕ ਵੀ ਰਿਆਂ ਤੇ ਮੈਂ ਕਿਸੇ ਨਾ ਕਿਸੇ ਸਟੇਜ ਤੇ ਉਹਨਾਂ ਦਾ ਸਪੋਰਟਰ ਵੀ ਰਿਹਾ। ਮਨਪ੍ਰੀਤ ਜੀ ਨੇ ਇੱਕ ਸਵਾਲ ਪੁੱਛੋ ਇਹ ਨਾ ਤਾਂ ਨੌਕਰੀ ਦੀ ਗੱਲ ਆ। ਤੁਸੀਂ ਤਾਂ ਕਹਿੰਦੇ ਸਰਮਲ ਦੀਆਂ chimney's ਧੂਆ ਕੱਢ ਦਾਂਗੇ। ਤੁਸੀਂ ਤਾਂ ਬਾਬੇ ਨਾਨਕ ਦੇ ਨਾਮ ਵਾਲਾ ਸਰਪਲ ਪਲਾਂਟ ਆਏ ਬੰਦ ਕਰਤਾ ਜਿਵੇਂ ਤੁਹਾਨੂੰ ਕਿਸੇ ਧਰਮਗੁਰੂ ਤੋਂ ਨਫ਼ਰਤ ਹੁੰਦੀ ਆ। 2019 ਦੇ ਵਿੱਚ 550 ਸਾਲਾ ਬਣਾਇਆ ਗਿਆ ਬਾਬਾ ਜੀ ਦੇ ਅਵਤਾਰ ਦਾ। ਠੀਕ ਹੈ 1469 ਚ ਉਹ ਪ੍ਰਗਟ ਹੋਏ ਇੱਥੇ ਆਏ ਬਾਬਾ ਜੀ ਐਸ ਧਰਤੀ ਤੇ ਆਏ ਜਾਗ ਰੋਸ਼ਨ ਕੀਤਾ। 2019 ਚ ਇਹਨਾਂ ਨੇ ਥਰਮਲ ਪਲਾਂਟ ਹੀ ਬੰਦ ਕਰਦਾ ਗੁਰੂ ਨਾਨਕ ਦੇਵ ਥਰਮਲ ਪਲਾਂਟ ਪਟੰਡਾ ਜਿਹੜਾ ਪੰਜਾਬ ਦਾ ਪਹਿਲਾ ਸੀ ਜਿੱਥੇ ਕੀ ਵਾਦਾ ਕਰਕੇ ਇਸ ਚਿਮਨੇ 'ਚ ਧੂਆ ਘਟਿਆ ਉਹ ਚਿਮਨੇ 'ਚ ਧੂਆ ਨਹੀਂ ਨਿਕਲਿਆ ਸਾਈਕਲ ਦਾ ਕਾਰਖਾਨਾ ਨਹੀਂ ਆਇਆ ਕਾਰ ਦਾ ਕਾਰਖਾਨਾ ਨਹੀਂ ਹੋਰ ਕੋਈ ਕਾਰਖਾਨੇ ਨਹੀਂ ਕਈ ਪ੍ਰੋਜੈਕਟ ਜੂਰ ਭੱਜ ਗਏ ਪੰਜਾਬ 'ਚੋਂ ਤੇ ਐਸ ਕਰਕੇ ਮਨਪ੍ਰੀਤ ਜੀ ਨੂੰ ਤੁਸੀਂ ਇਹ ਸਵਾਲ ਕਰੋ ਵੀ ਤੁਸੀਂ ਕਿਸ ਗੱਲ ਤੇ ਖਰੇ ਉਤਰੇ ਨੌਕਰੀਆਂ ਤੁਸੀਂ ਐਂ ਵੱਡੀ ਜਾਣਦੇ ਹੋ ਫਿਰ ਤਾਂ 2000 2 ਕਰੋੜ ਨੌਕਰੀ ਦਾ ਵਾਦਾ ਹੀ ਪੂਰਾ ਹੋ ਜੇ ਜੇ ਐ ਖਰੇ ਕਰ ਕਰ ਆਏ ਜਾ ਕੇ ਨੌਕਰੀਆਂ ਮੰਨ ਲਾ ਕੇ ਮਨਪ੍ਰੀਤ ਜੀ ਕਹਿੰਦਾ ਬੀਜੇਪੀ ਆਪ ਦਾ 2 ਕਰੋੜ ਦਾ ਜਿਹੜਾ ਰੋਜ਼ਗਾਰ ਦੇਣਾ ਪਰ ਯਰ ਉਹੀ ਵਾਦਾ ਪੂਰਾ ਕਰ ਦੋ ਤੇ ਐਸ ਕਰਕੇ ਇਹ ਚੀਜ਼ਾਂ ਨਾ ਤਾਂ ਗਦਰਬਦ ਲੋਕ ਐਸ ਗੱਲਾਂ 'ਚ ਆਉਣ ਨਾ ਲੋਕਾਂ ਨੂੰ ਆਉਣਾ ਚਾਹੀਦਾ ਬਗੈਰ ਕਿਸੇ ਲਾਲਚ ਤੋਂ ਬਗੈਰ ਕਿਸੇ ਡਰ ਤੋਂ ਆਪ ਦੀ ਆਤਮਾ ਦੀ ਬਾਤ ਸੁਣ ਕੇ ਗੁਰੂ ਮਹਾਰਾਜ ਦੇ ਸਾਹਮਣੇ ਨਤਮਸਤਕ ਹੋ ਕੇ ਵੋਟ ਪਾਉਣੀ ਚਾਹੀਦੀ ਆ ਜੋ ਇਸ ਗੱਲ ਨੂੰ ਮੁਕਦਲ ਚੱਜਦੀ ਆ ਉਹ ਮੈਂ ਕਰਨਾ ਚਾਹੀਦਾ ਇਹ ਕੋਈ ਅੱਛੀ ਗੱਲ ਨਹੀਂ ਮਨਪ੍ਰੀਤ ਲਈ ਵੀ ਕਿਉਂਕਿ ਉਹਨਾਂ ਦੇ ਮਨ ਟੁੱਟਣਗੇ ਜਿਹੜੇ ਐਸ ਗੱਲ ਤੇ ਆ ਕੇ ਉਹਨੂੰ ਮਨਪ੍ਰੀਤ ਨੂੰ ਵੋਟ ਪਾਉਣਗੇ ਕਿਉਂਕਿ ਉਹਨਾਂ ਨੂੰ ਪਹਿਲੇ ਮੰਤਰੀ ਚਾਰ ਵਾਰੀ ਐਮਐਲਏ ਰਹੇ ਨੇ ਗਿੱਧੜ ਵਿੱਚ ਮੈਂ ਹੁੰਦੀ ਤਾਂ ਗਿੱਧੜ ਵਾ ਸਾਰਾ ਹੀ ਨੌਕਰੀ ਲੱਗ ਜਾਣਾ ਚਾਹੀਦਾ ਸੀ ਲੰਬੀ ਕੇਂਟਰ ਦਾ ਸੀਗਾ ਇੱਕ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਉੱਥੋਂ ਲੜਦੇ ਰਹੇ ਨੇ ਲੰਬੀ ਦੇ ਬਹੁਤ ਬੰਦੇ ਭਰਤੀ ਕਿਤੇ ਨੇ ਅਫਸਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਤੇ ਇਹ ਵੀ ਬਹੁਤ ਵੱਡੀ ਗੱਲ ਆ ਵੀ ਕਈ ਚੀਜ਼ਾਂ ਦਾ ਵਾਇਲੇਸ਼ਨ ਵੀ ਬਹੁਤ ਹੋਈ ਆ ਠੀਕ ਹੈ ਆਪਣੇ ਭਰਤੀ ਦੇ ਵਿੱਚ ਪਰ ਗਿੱਧੜਵੇ ਦੇ ਬੰਦੇ ਸਾਰੇ ਐ ਭਰਤੀ ਕਰਦੇ ਮਨਪ੍ਰੀਤ ਉਹਨਾਂ ਨੇ ਚਾਰ ਚਾ ਚਾਰ ਵਾਰੀ ਤਾਂ ਉੱਥੋਂ ਹੀ ਐਮਐਲਏ ਰਹਲੇ ਪਹਿਲਾਂ ਮੈਨ ਤਾਂ ਨੀ ਨਜ਼ਰ ਆਉਂਦੀ ਗੱਲ ਹੈ ਬਾਕੀ ਲੋਕਾਂ ਦੇ ਚੋਣਾਂ ਦੀ ਚੋਣ ਸਟਰੈਟਜੀ ਲੱਗ ਰਹੀ ਹੈ ਦਾ ਮਤਲਬ ਉਹਨਾਂ ਨੂੰ ਵੀ ਪਤਾ ਕਿ ਇੰਨਾ ਆਸਾਨ ਨਹੀਂ ਹੈ ਇਸ ਵਾਰੀ ਚੋਣ ਅਮ੍ਰਿਤਾ ਵੜਿੰਗ ਸਾਹਮਣੇ ਨੇ ਡਿੰਪੀ ਟੂ ਲੋ ਸਾਹਮਣੇ ਨੇ ਇਹ ਦੋਨੋਂ ਉਹਨਾਂ ਦੇ ਮੁੱਖ ਜਿਹੜੇ ਵਿਰੋਧੀ ਨੇ ਦੇਖੋ ਬਿੱਟੂ ਜੀ ਜਿਹੜੇ ਸ਼੍ਰੀ ਰਵਨੀਤ ਸਿੰਘ ਬਿੱਟੂ ਨੇ ਮੰਤਰੀ ਨੇ ਭਾਰਤ ਸਰਕਾਰ ਦੇ ਉਹ ਕਿਸਾਨਾਂ ਬਾਰੇ ਕੀ ਬੋਲਦੇ ਨੇ ਮੈਨੂੰ ਨਹੀਂ ਪਤਾ ਪਰ ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ ਬਹੁਤ ਗਲਤ ਸ਼ਬਦ ਪਰਯੋਗ ਕਰਦੇ ਨੇ ਕਦੇ ਕੋਈ ਸ਼ਿਕਾਇਤ ਕਰਦੇ ਨੇ ਕਦੇ ਕੋਈ ਕੁਸ਼ ਕਰਦੇ ਫਿਰ ਇਹਨਾਂ ਦੀ ਬਿੱਟੂ ਹੋਣਾ ਦੀ ਕਲੀਗ ਆ ਪਾਰਟੀ ਕੁਲੀਗ ਐਮਪੀ ਆ ਉਹ ਤੁਹਾਨੂੰ ਪਤਾ ਹੀ ਹੈ 20 ਸੂਬੇ ਚੋਂ ਉਹ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਹੈ ਪੰਜਾਬੀਆਂ ਬਾਰੇ ਗਲਤ ਬੋਲਦੀ ਹੈ ਦੋ ਹੋ ਗਈਆਂ ਜੀ ਫਿਰ ਤੁਸੀਂ ਆਜੋ ਇਹਨਾਂ ਦੇ ਜਦੋਂ ਕਿਸਾਨੀ ਧਰਨਾ ਚੱਲਦਾ ਸੀ ਇਹਨਾਂ ਦੇ ਲੀਡਰ ਨੇ ਕੀ ਕੀ ਸ਼ਬਦ ਯੂਜ਼ ਕੀਤੇ ਠੀਕ ਹੈ ਕਿਸੇ ਨੇ ਕੁਛ ਕਿਹਾ ਤਾਂ ਕਿਸੇ ਨੇ ਮੁਵਾਲੀ ਕਿਹਾ ਤਾਂ ਕਿਸੇ ਨੇ ਖਾਲਿਸਤਾਨੀ ਕਿਹਾ ਕਿਸੇ ਨੇ ਨੈਕਸਟ ਸਲਾਈਡ ਕਿਹਾ ਤਾਂ ਕਿਸੇ ਨੇ ਪਾਕਿਸਤਾਨੀ ਕਿਹਾ ਚਲੋ ਕਿਸਾਨਾਂ ਨੂੰ ਇਹਨਾਂ ਨੇ ਹਿੱਟ ਕੀਤਾ ਜ਼ੁਬਾਨੀ ਤੌਰ ਤੇ ਕਿਸਾਨਾਂ ਦੇ ਉੱਤੇ ਹੋਰ ਤਰ੍ਹਾਂ ਦੇ ਵੀ ਤਸ਼ੱਦਦ ਹੋਏ ਅੱਜ ਡੀਏਪ ਦਾ ਲਿਆਵੇ ਮਨਪ੍ਰੀਤ ਸਾਡੀ ਕਨਕਪੀਚਨ ਤੋਂ ਰਹਿ ਜੂਗੀ ਝੋਨਾ ਦਾ ਚਕਾਦੇ ਮੰਡੀਆਂ ਚ ਇੱਕ ਮਨਪ੍ਰੀਤ ਸੈਂਟਰ ਨਾਲ ਗੱਲ ਕਰਕੇ ਵੀ ਜੇ ਪੰਜਾਬ ਸਰਕਾਰ ਫੇਲ ਕਰ ਗਈ ਸਿੱਧੀ ਐਫਐਸਏ ਚੱਕ ਲਈ ਸਾਰਾ ਉਨੇ ਵੀ ਜੋ ਗਰਮਨੀਤ ਬਿੱਟੂ ਦਾ ਬਿਆਨ ਆਇਆ ਤਾਲਿਬਾਨੀ ਕਹਿ ਰਹੇ ਨੇ ਉਸ ਤੇ ਵੀ ਕਾਫੀ ਬਖੇੜਾ ਮੈਨੂੰ ਲੱਗਦਾ ਹੈ ਕਿ ਇਲੈਕਸ਼ਨ ਦੇ ਟਾਈਮ ਤੇ ਬੀਜੇਪੀ ਦੇ ਲੀਡਰਸ ਦੇ ਐਹੋ ਜਿਹੇ ਬਿਆਨ ਸਾਹਮਣੇ ਆਣਾ ਥੋੜਾ ਅਜੀਬ ਹੈ ਦੇਖੋ ਜੀ ਬਿੱਟੂ ਤੋਂ ਕੋਈ ਚੰਗੀ ਉਮੀਦ ਤਾਂ ਨਹੀਂ ਰੱਖੀ ਜਾ ਸਕਦੀ ਮੈਂ ਤਾਂ ਨਹੀਂ ਮੰਨਦਾ ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ ਠੀਕ ਹੈ ਸ਼੍ਰੀ ਅਮਿਤ ਸ਼ਾਹ ਜੀ ਯੂਨੀਅਨ ਹੋਮਵਰਨ ਸਟੋਰ ਉਹਨਾਂ ਨੇ ਕਿਹਾ ਸੀ ਆਪ ਦੀ ਤਕਰੀਰ ਚ ਵੀ ਮੇਰੇ ਦੇ ਦੋਸਤ ਨੇ ਤੇ ਮੈਂ ਇਹਨੂੰ ਉੱਚੀ ਥਾਂ ਤੇ ਲੈ ਜਾਊਗਾ ਲੈ ਵੀ ਗਏ ਉਹਨਾਂ ਨੇ ਆਪਦਾ ਵਾਅਦਾ ਵੀ ਪੂਰਾ ਕੀਤਾ ਪੰਜਾਬ ਨੂੰ ਰਿਪਰੈਜੈਂਟੇਸ਼ਨ ਵਿੱਚ ਮੈਨੂੰ ਮੇਰੀ ਆਪ ਦੀ ਸਮਝ ਕਹਿੰਦੀ ਆ ਕਿ ਬਿੱਟੂ ਤੋਂ ਕੋਈ ਬੰਦਾ ਜੇ ਕੋਈ ਚੰਗੀ ਉਮੀਦ ਰੱਖੂਗਾ ਤਾਂ ਉਹਦੀ ਨਾ ਸਮਝੀ ਹੈ ਇਹ ਪਰ ਇਹੋ ਜਿਹੇ ਬਿਆਨ ਬੀਜੇਪੀ ਦੇ ਲਈ ਪੰਜਾਬ 'ਚ ਹੋਰ ਮੁਸ਼ਕਲ ਨਹੀਂ ਖੜੀ ਕਰ ਰਹੇ ਇਸ ਨੂੰ ਬੀਜੇਪੀ ਵੀ ਕਿਉਂ ਨਹੀਂ ਰਿਅਲਾਈਜ਼ ਕਰ ਰਹੀ ਅਗਰ ਉਹ ਪੰਜਾਬ 'ਚ ਪੈਰ ਪਸਾਰਨਾ ਚਾਹੁੰਦੇ ਨੇ ਜੋ ਕੋਸ਼ਿਸ਼ ਅਕਾਲੀ ਦਲ ਤੋਂ ਵਕਫੋ ਕੇ ਬੀਜੇਪੀ ਦੀ ਰਹੀ ਹੈ ਉਸੇ ਤਾਂ ਮੈਨੂੰ ਲੱਗਦਾ ਪਾਣੀ ਪਾਉਣ ਦਾ ਕੰਮ ਉਹਨਾਂ ਦੇ ਆਪਣੇ ਲੀਡਰ ਬਿੱਟੂ ਕਰ ਰਹੇ ਨੇ ਸਭ ਤੋਂ ਵੱਧ ਸ਼੍ਰੀ ਸ਼੍ਰੀ ਜੇਪੀ ਨਟਾ ਜਿਹੜੇ ਪ੍ਰਧਾਨ ਨੇ ਰਾਸ਼ਟਰੀ ਬੀਜੇਪੀ ਦੇ ਸ਼੍ਰੀ ਜਾਕਰ ਸਾਹਿਬ ਸਿਨਲ ਜਾਕਰ ਸਾਹਿਬ ਜਿਹੜੇ ਪੰਜਾਬ ਦੇ ਪ੍ਰਧਾਨ ਦਰਨ ਚੁੱਗ ਜੀ ਜਿਹੜੇ ਹੁਣ ਕੰਪੇਨ ਚ ਫਿਰਦੇ ਨੇ ਆਪਣੇ ਮਨਪ੍ਰਿਤ ਬਾਦਲ ਸਾਹਿਬ ਜਾਂ ਹੋਰ ਲੀਡਰਸ਼ਿਪ ਨਾਲ ਇਹ ਕਲੀਅਰ ਕਰਦੇ ਨੇ ਵੀ ਭਾਈ ਅਸੀਂ ਬਿੱਟੂ ਨਾਲ ਸਹਿਮਤ ਆ ਕਿ ਬਿੱਟੂ ਐਵੇਂ ਕਮਲੀਆਂ ਗੱਲਾਂ ਕਰੀ ਜਾਂਦਾ ਇਹਨਾਂ ਨੂੰ ਦੱਸਣਾ ਚਾਹੀਦਾ ਜਦੋਂ ਇਹ ਨਹੀਂ ਬੋਲਦੇ ਤਾਂ ਇਟ ਮੀਨਸ ਕੀਤੇ ਨਾ ਕੀਤੇ ਇਹਨਾਂ ਦੀ ਇੰਪਲਾਈਡ ਕੰਸੈਂਟ ਹੈਗੀ ਵਾਟਐਵਰ ਬਿੱਟੂ ਸੇਜ਼ ਔਰ ਵਾਟਐਵਰ ਬਿੱਟੂ ਮੇਕਸ ਅ ਸਟੇਟਮੈਂਟ ਉਹ ਉਹਦੀ ਇੰਪਲਾਈਡ ਕੰਸੈਂਟ ਕੰਸੈਂਟ ਤਾਂ ਹੈਗੀ ਇਹਨਾਂ ਦੀ ਐਸ ਕਰਕੇ ਬਿੱਟੂ ਜੀ ਦਾ ਕੁਝ ਨਹੀਂ ਜਾਣਾ ਬਿੱਟੂ ਜੀ ਕੋਲ ਹੈਗਾ 570 ਬਿੱਟੂ ਦੇ ਬਿਆਨਾਂ ਨਾਲ ਪੰਜਾਬ 'ਚ ਤੁਹਾਨੂੰ ਲੱਗਦਾ ਕੋਈ ਵਰਗ ਖੋਸ਼ ਹੋ ਰਿਹਾ ਹੋਏਗਾ ਕਿਸਾਨਾਂ ਕਾਜੀ ਬਾਨੀ ਕਹਿਣਾ ਉਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਕਿਸਾਨਾਂ ਬਾਰੇ ਬਹੁਤ ਸਾਰੇ ਬਿਆਨ ਮੇਰੀ ਗੱਲ ਸੁਣੋ ਐਜ਼ ਅ ਭਾਰਤੀ ਐਜ਼ ਅ ਹਿੰਦੁਸਤਾਨੀ ਐਜ਼ ਅ ਪੰਜਾਬੀ ਮੈਂ ਇਸ ਗੱਲ ਤੋਂ ਚਿੰਤਤ ਹਾਂ ਬਿੱਟੂ ਜੀ ਦਾ ਕੁਝ ਨਹੀਂ জানা ਬਿੱਟੂ ਜੀ ਨੂੰ ਐਨਐਸਜੀ ਐਨਆਈਏ ਪਤਾ ਨਹੀਂ ਕਿਹੜੀਆਂ ਕਿਹੜੀਆਂ ਫੋਰਸਾਂ ਮਿਲ ਜਾਣਗੀਆਂ ਫੌਜੀ ਮਿਲ ਜਾਣਗੇ ਇਹਨਾਂ ਨੂੰ ਪ੍ਰੋਟੈਕਟ ਕਰ ਲਈ ਇਹਨਾਂ ਦੇ ਬੱਚਿਆਂ ਨੂੰ ਪ੍ਰੋਟੈਕਟ ਕਰਨ ਲਈ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਮਰੂ ਤਾਂ ਪੰਜਾਬੀ ਜੇ ਪੰਜਾਬ 'ਚ ਅੱਗ ਲੱਗੀ ਬਿੱਟੂ ਜੀ ਦਾ ਬਿੱਟੂ ਜੀ ਦਾ ਕੀ ਜਾਊਗਾ ਜੀ ਬਿੱਟੂ ਜੀ ਦਾ ਕੁਝ ਨਹੀਂ ਜਾਣਾ ਇਹਨਾਂ ਨੇ ਤਾਂ ਕਹਿ ਕੇ ਤੇ ਆਪਦੇ ਥੀਸ ਵੈਲ ਗਾਰਡਡ ਉੱਥੇ ਤਾਂ ਪਰਿੰਦਾ ਨਹੀਂ ਪਰ ਮਾਰ ਸਕਦਾ ਐਨੀ ਸਿਕਿਉਰਟੀ ਆ ਜੇ ਬਿੱਟੂ ਐਡਾ ਹੀ ਉਹ ਆ ਦਲੇਰ ਆ ਤਾਂ ਬਿੱਟੂ ਸਾਰੀ ਸਿਕਿਉਰਟੀ ਛੱਡੇ ਰਜਾਇਨ ਕਰੇ ਉਸ ਤੋਂ ਆਪਦੀ ਮੰਤਰੀ ਮੰਡਲ ਤੋਂ ਤੇ ਫਿਰ ਬਿੱਟੂ ਆਪ ਪੰਡਿਤ ਚ ਜਾ ਕੇ ਇਤਿਹਾਸਾਂ ਧਰਨੇ ਜਿਵੇਂ ਬੈਠੇ ਨੇ ਉੱਥੇ ਜਾ ਕੇ ਕਵੇ ਹੂੰ ਹੂੰ ਬਿੱਟੂ ਨੂੰ ਤਾਂ ਕੁਝ ਨਹੀਂ ਜਾਨਾ ਇਹ ਅੱਗ ਲੌਣ ਵਾਲੀਆਂ ਗੱਲਾਂ ਨੇ ਤਾਲੀ ਬਾਣੀ ਕਹਿੰਦਾ ਫਲਾਨਾ ਕਹਿੰਦਾ ਫਲਾਨਾ ਕਹਿੰਦਾ ਠੀਕ ਹੈ ਐਸ ਗੱਲ ਤੇ ਮੈਂ ਬਿਲਕੁਲ ਬਿੱਟੂ ਜੀ ਨਾਲ ਸਹਿਮਤ ਨਹੀਂ ਤੇ ਮੈਂ ਬਿੱਟੂ ਜੀ ਨੂੰ ਛੋਡੇ ਮਾਰਦੇ ਨਾਹੀਂ ਅਪੀਲ ਵੀ ਕਰਦਾ ਵੀ ਕਿਰਪਾ ਕਰਕੇ ਪੰਜਾਬ ਨੂੰ ਲੰਮ ਪੁਨਾ ਲਾਓ ਲੰਮ ਪੁਨਾ ਲਾਓ ਰੱਬ ਦਾ ਵਾਸਤਾ ਤੁਹਾਨੂੰ ਤੁਸੀਂ ਪੰਜਾਬ ਨੂੰ ਲੰਮ ਪੁਨਾ ਲਾਓ ਪੰਜਾਬ ਨੇ ਬਹੁਤ ਤਸ਼ੱਦਦ ਚੱਲਿਆ ਬਹੁਤ ਤੇ ਜਿਹੜੇ ਬੇਕਸੂਰ ਲੋਕ ਮਾਰੇਗੇ ਨੇ ਬੜਾ ਖੂਨ ਡੋਲਿਆ ਪੰਜਾਬ ਚ ਬਿੱਟੂ ਤਾਂ ਨੇਣਾ ਸੀਗਾ ਅੱਜ ਕੀ ਚੀਜ਼ ਦਾ ਹੈ ਕਿ ਲੁਧਿਆਣਾ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤਾਂ ਰਵਨੀਤ ਬਿੱਟੂ ਦੀ ਪੋਲਿਟਿਕਸ ਤੋਂ ਕਿਨਾਰਾ ਕਰ ਲਿਆ ਉਹ ਜਿੱਤੇ ਨਹੀਂ ਲੁਧਿਆਣਾ ਤੋਂ ਬੜੀ ਕੋਸ਼ਿਸ਼ ਉਹਨਾਂ ਨੇ ਲਗਾਈ ਜੀ ਕਦੇ ਵੀ ਨਹੀਂ ਜਿੱਤਦੇ ਜੀ ਹੂੰ ਜੇ ਐਸਾ ਨਹੀਂ ਗੱਲ ਆ ਪਰ ਹੁਣ ਇੰਨਾ ਚੋਣਾ ਤੋਂ ਤਾਂ ਰਵਨੀਤ ਬਿੱਟੂ ਦੇ ਬਿਆਨ ਕੀ ਲੱਗਦਾ ਬਾਕੀ ਉਮੀਦਵਾਰਾਂ ਦੀ ਵੀ ਕਿਸਮਤ ਖਰਾਬ ਕਰਨਗੇ ਮੈਨੂੰ ਤਾਂ ਇਹ ਲੱਗਦਾ ਜਦੋਂ ਬਿੱਟੂ ਜਦੋਂ ਕਾਂਗਰਸ ਸੀਗਾ ਤੇ ਮਨਪ੍ਰੀਤ ਕਾਂਗਰਸ ਬਿੱਟੂ ਸ਼ਰਮ ਮਾਦਪ੍ਰੀਤ ਨੂੰ ਕਰਿਟੀਸਾਈਜ਼ ਕਰਦਾ ਸੀ ਸਾਡੇ ਕਾਂਗਰਸ ਵਾਲੇ ਨੂੰ ਬਾਹਰੋਂ ਲਿਆ ਕੇ ਤੇ ਫਾਈਨਾਂਸ ਮਿਨਿਸਟਰ ਬਣਾਦਾ ਬਿੱਟੂ ਕਿਤੇ ਉਹਦਾ ਕਿੜ ਕੱਢਦਾ ਹੋਵੇ ਵੀ ਆਏ ਰਗੜ ਦਿਓ ਮਨਪ੍ਰੀਤ ਨੂੰ ਠੀਕ ਹੈ ਇਹ ਵੀ ਹੋ ਸਕਦਾ ਇਹ ਤਾਂ ਬਿੱਟੂ ਦੱਸੇ ਠੀਕ ਹੈ ਨਾ ਸਿਆਸਤ 'ਚ ਤੁਹਾਨੂੰ ਪਤਾ ਬੜੀਆਂ ਚਾਲਾਂ ਛਾਪ ਕੇ ਚੱਲਦੀਆਂ ਪੈਂਦੀਆਂ ਕੀਪਦਾ ਬਿੱਟੂ ਦੀ ਇਹ ਚਾਲ ਨਾ ਹੋਵੇ ਤਾਂ ਬਿੱਟੂ ਦੱਸੇ ਪਰ ਬਿੱਟੂ ਚਾਹੇ ਮਨਪ੍ਰੀਤ ਨੂੰ ਹਰਾਉਣਾ ਚਾਹੁੰਦਾ ਹੋਵੇ ਉਹ ਵਕਰੀ ਗੱਲ ਆ ਪਰ ਪੰਜਾਬ ਨੂੰ ਨਾ ਅੱਕ ਲਾਵੇ ਹਾਂ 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 ਬਿੱਟੂ ਜਿਹੜਾ ਮਨਪ੍ਰੀਤ ਉਹਨਾਂ ਦੀ ਪਾਰਟੀ ਦਾ ਕੈਂਡੀਡੇਟ ਆ ਬਿੱਟੂ ਉਹਨੂੰ ਖਰਾਵੇ ਜਿਤਾਵੇ ਉਹ ਬਿੱਟੂ ਦਾ ਕੰਸਰਟ ਆ ਪਰ ਪੰਜਾਬ ਸਾਡਾ ਸਭ ਦਾ ਸਾਂਝਾ ਪੰਜਾਬ ਨੂੰ ਜੇ ਅੱਗ ਲਾਊਗਾ ਤੇ ਸਾਡੇ ਦਰਦ ਹੋਊਗਾ ਅਸੀਂ ਰੋਵਾਂਗੇ ਪਿੱਟਾਂਗੇ ਅਸੀਂ ਕੁਰਲਾਵਾਂਗੇ ਅਸੀਂ ਬੇਨਤੀਆਂ ਕਰਾਂਗੇ ਵੀ ਬਿੱਟੂ ਜੀ ਹਾਰੇ ਰੱਬ ਦੇ ਵਾਸਤੇ ਪੰਜਾਬ ਨੂੰ ਅੱਗ ਨਾ ਲਾਓ ਨਾ ਅੱਗ ਲਾਓ ਪੰਜਾਬ ਨੂੰ ਠੀਕ ਹੈ ਪੰਜਾਬ ਮਸਾਂ ਦੀਆਂ ਤੇ ਪੈਣ ਜਾ ਰਿਹਾ ਤੁਸੀਂ ਅੱਗ ਇਹ ਜੀ ਲਾ ਦਿਓਗੇ ਤੁਹਾਡਾ ਕੁਝ ਨਹੀਂ ਜਾਣਾ ਤੁਸੀਂ ਦਿੱਲੀ ਚ ਜਾ ਕੇ ਬਹਿ ਜਾਓਗੇ ਛੋਟੇ ਹਜ਼ਾਰ 2000 4000 ਦੀ ਰੱਖਿਆ ਤੇ ਲੱਗ ਜਾਣਗੇ ਆ ਪੰਜਾਬੀ ਮਾਰਿਆ ਜਾ ਉਹ ਪਹਿਲਾ ਹੀ ਪੰਜਾਬ ਬਹੁਤ ਸਫਰ ਕਰ ਰਿਹਾ ਬਹੁਤ ਨੁਕਸਾਨ ਚੱਲ ਰਿਹਾ ਤੇ ਕਰਜ਼ੇ ਦੇ ਪੰਡ ਪੰਜਾਬ ਦੀ ਪੱਟੀ ਹੁੰਦੀ ਚੱਲੀ ਹੈ ਹੂੰ ਬਿਲਕੁਲ ਚੰਦਰਪ੍ਰਕਾਸ਼ ਜੀ ਮੈਂ ਗਿੱਦੜ ਬਾਹਾ ਦੀ ਗੱਲ ਕਰਾਂ ਤੇ ਕੀ ਲੱਗਦਾ ਕਿਹੜਾ ਕੈਂਡੀਡੇਟ ਇਸ ਵਕਤ ਸਭ ਤੋਂ ਅੱਗੇ ਹੈ ਮੈਂ ਪਿੱਛੇ ਵੀ ਤੁਹਾਨੂੰ ਬੇਨਤੀ ਕੀਤੀ ਸੀ ਜਿਹੜਾ ਮੇਨ ਮੁਕਾਬਲਾ ਮੇਨ ਮੁਕਾਬਲਾ ਟੈਪੀਟੇ ਹੋਤੇ ਅਮਰਤਾ ਬਣੇਗਾ ਮੇਰੀ ਸਮਝ ਕੇ ਪੱਜ ਦਸਗਣਾ ਪਿੱਛੇ ਰਹਿ ਜਾਣਾ ਇਹੋ ਜਿਹਾ ਬਿਆਨ ਬੀਐਮਪੀ ਦਾ ਸਾਥ ਅਕਾਲੀ ਦਲ ਤੋਂ ਵੱਖ ਹੋਣਾ ਜਾਂ ਆਪਣਾ ਸਟੈਂਡ ਨਾ ਲੈਣਾ ਜਾਂ ਲੋਕਾਂ ਤੋਂ ਵਿਚਰਨਾ ਨਹੀਂ ਤਮਾਮ ਗੱਲਾਂ ਮਨਪ੍ਰੀਤ ਬਾਦਲ ਤੇ ਪਾੜੀਆਂ ਪਈਆਂ ਦੇਖੋ ਜੀ ਮੈਂ ਮਨਪ੍ਰੀਤ ਜੀ ਦਾ ਉਪਾਸਕ ਆ ਮੈਂ ਉਹਨਾਂ ਦੀ ਬੋਲੀ ਤੋਂ ਉਹਨਾਂ ਦੇ ਸ਼ਬਦਾਂ ਤੋਂ ਉਹਨਾਂ ਦੀ ਹੁਦੂ ਤੋਂ ਉਹਨਾਂ ਦੀ ਫਾਰਸੀ ਤੋਂ ਪರ್ಷੀਨ ਤੋਂ ਉਹਨਾਂ ਦੇ ਉਹਨਾਂ ਦੀ ਲਾਇਬ੍ਰੇਰੀ ਵੇਖ ਕੇ ਠੀਕ ਹੈ ਤੇ ਉਹ ਜਿਸ ਤਰ੍ਹਾਂ ਬੋਲਦੇ ਨੇ ਮੈਂ ਬੜਾ ਪ੍ਰਭਾਵਿਤ ਹਾਂ ਠੀਕ ਹੈ ਪਰ ਉਥੋਂ ਦਾ ਹੀ ਪ੍ਰਭਾਵਿਤ ਹਾਂ ਗਰਾਉਂਡ ਤੇ ਮਨਪ੍ਰੀਤ ਜੀ ਨੇ ਸਾਡੇ ਪਟੰਡੇ ਕੋਈ ਕੰਮ ਨਹੀਂ ਕੀਤਾ ਮੈਂ ਤਾਂ 5 ਸਾਲ ਪਟੰਡੇ ਦੇਖਿਆ ਨਾ ਜੀ ਅੱਜੇ ਬਨਾਸ ਮਹਿੰਸਤਰ ਵੀ ਜਿਹਨੂੰ ਅਸੀਂ ਅੱਜ ਯਾਦ ਕਰਦੇ ਹੋਈਏ ਠੀਕ ਹੈ ਦੂਜੀ ਗੱਲ ਲੋਕ ਕਿਉਂ ਯਕੀਨ ਕਰਨ ਜੀ ਮਨਪ੍ਰੀਤ ਦੇ ਅਕਾਲੀ ਦਲ ਸਤਾਏ ਨਾਲ ਗਿਆ 1995 ਚ ਇਲੈਕਸ਼ਨ ਲੜਿਆ ਸੁਖਬੀਰ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਮਨ ਆਪ ਦੇ ਪਤੀਜੇ ਨੂੰ ਸਿਆਸਤ 'ਚ ਲਿਆਂਦਾ 95 ਚ ਅਗਰ ਜਿਹੜਾ ਉਹ ਹੋਇਆ ਸੀ ਪਾਇ ਇਲੈਕਸ਼ਨ ਹੋਇਆ ਸੀ ਜਿੱਤ ਕੇ ਵਧੀਆ ਜਿਪਸੀ ਦੇਤੀ ਅਰਚਨ ਪ੍ਰਾਰ ਸਾਹਿਬ ਦੇ ਨਾਲ ਰਿਸ਼ਤੇਦਾਰੀ ਪੈਂਦੀ ਸੀ ਉਹਨਾਂ ਨੇ ਜਿਪਸੀ ਦੇਤੀ ਵਧੀਆ ਨਵੀਂ ਠੀਕ ਹੈ ਬੜਾ ਸਵਾਗਤ ਹੋਇਆ 97 ਜਿੱਤ ਗਏ 2002 ਜਿੱਤ ਗਏ 2000 7 ਜਿੱਤ ਗਏ 2012 ਚ ਜਾ ਕੇ ਹਾਰੇ ਹੂੰ ਹੂੰ ਠੀਕ ਹੈ 12 ਫਿਰ 17 ਤੇ ਭਾਈ ਚਾਰ ਵਾਰੀ ਉੱਥੋਂ ਰੇ ਫਿਰ ਇਹ ਪਟੈਂਡੇ ਤੇ ਜਿੱਤ ਗਏ ਜੀ 2017 ਦੇ ਵਿੱਚ ਫਨਾਂਸ ਮਿਸਟਰ ਬਣ ਗਏ ਹੂੰ ਉਹ ਪਾਰਟੀਆਂ ਦੇਖੋ ਮਨਪ੍ਰੀਤ ਨੇ ਆ ਸਾਉ ਤੋਂ ਪਹਿਲਾਂ ਕਾਲੀਦਲ ਬਾਦਲ ਜੀ ਫਿਰ ਮਨਪਰੀ ਜੀ ਨੇ ਬਣਾਈ ਪੀਪੀ ਪੀਪਲਸ ਪਤਾ ਨਹੀਂ ਪਾਰਟੀ ਆਫ ਪੰਜਾਬ ਮੈਂ ਤਾਂ ਨਾ ਹੀ ਭੁੱਲ ਗਿਆ ਹੁਣ ਸ਼ਾਇਦ ਇਹ ਹੀ ਹੋ ਤੁਹਾਡੇ ਜਿਆਦਾ ਜਿਆਦਾ ਪੀਪਲਸ ਪਾਰਟੀ ਆਫ ਪੀਪਲਸ ਪਾਰਟੀ ਆਫ ਪੰਜਾਬ ਪੰਜਾਬ ਠੀਕ ਹੈ ਜੀ ਉਹ ਬਣਾਈ ਪਤੰਗ ਰੱਖਿਆ ਉਹ ਪਤੰਗ ਕੱਟੀ ਗਈ ਇਹਨਾਂ ਦੀ ਚੌਂ ਨਿਸ਼ਾਨ ਪਤੰਗ ਸੀਗਾ ਫਿਰ ਇਹਨਾਂ ਨੇ ਕਿਹਾ ਵੀ ਇਹ ਤਾਂ ਗੱਲ ਨਹੀਂ ਬੰਦੀ ਫਿਰ ਕਾਂਗਰਸ ਨੂੰ ਮਰਜਰ ਕਰ ਲਿਆ ਫਿਰ ਜੀਪੀ ਵੀ ਚੱਲੇਗੇ ਚੰਦਰਪ੍ਰਕਾਸ਼ ਜੀ ਤੁਸੀਂ ਇਹ ਕਿਹਾ ਕਿ ਤੁਸੀਂ ਮਨਪ੍ਰੀਤ ਬਾਦਲ ਦੀਆਂ ਚੰਗੀਆਂ ਗੱਲਾਂ ਦੇ ਉਹਨਾਂ ਦੀ ਸ਼ਾਇਰੀ ਦੇ ਉਹਨਾਂ ਦੇ ਬੋਲਾਂ ਦੇ ਉਹਨਾਂ ਦੇ ਕਿਤਾਬਾਂ ਦੇ ਉਪਾਸਕ ਰਹੇ ਹੋ ਮਨਰੇ ਬਾਦਲ ਅਜੇ ਵੀ ਇਹੀ ਗਰਾਉਂਡ ਤੇ ਕੋਸ਼ਿਸ਼ ਕਰ ਰਹੇ ਨੇ ਕਿ ਬੜੇ ਆਰਾਮ ਨਾਲ ਤਸੱਲੀ ਨਾਲ ਗੱਲ ਕੀਤੀ ਜਾਏ ਪਰ ਲੋਕਾਂ ਦੇ ਜ਼ਿਹਨ 'ਚ ਕਈ ਤਰ੍ਹਾਂ ਦੇ ਸਵਾਲ ਨੇ ਅੱਜ ਕਿਸਾਨਾਂ ਨਾਲ ਵੀ ਉਹੀ ਹੋਇਆ ਮਨਪ੍ਰੀਤ ਬਾਦਲ ਲੋਕਾਂ ਨਾਲ ਗੱਲ ਕਰ ਰਿ ਸੀ ਕਿਸਾਨਾਂ ਨਾਲ ਸਮਝਾ ਰਹੇ ਸੀ ਅਸੀਂ ਇਹ ਕਰਾਂਗੇ ਅਸੀਂ ਇਹ ਕੀਤਾ ਇਸ ਤਰ੍ਹਾਂ ਦੀਆਂ ਗੱਲਾਂ ਬੜੇ ਚੰਗੇ ਸ਼ਬਦਾ ਦੀ ਚੋਣ ਉਹ ਬਹੁਤ ਵਧੀਆ ਕਰਦੇ ਨੇ ਬੜੀ ਹਲੀਮੀ ਨਾਲ ਗੱਲ ਕਰਦੇ ਨੇ ਪਰ ਅੱਗੋਂ ਕਿਸਾਨਾਂ ਨੇ ਕਿਵੇਂ ਘੇਰਿਆ ਇੱਕ ਵਾਰੀ ਦੇਖ ਲੈਣੀ ਆ ਤੇ ਕਿਵੇਂ ਮਨਪ੍ਰੀਤ ਬਾਦੂ ਨੂੰ ਗੱਡੀ ਚ ਬੈ ਕੇ ਪਰ ਜਣਾ ਪਿਆ ਜੀ ਮੇਰੀ ਗੱਲ ਐਵੇਂ ਇਨਾ ਲੰਬਾ ਮੇਰੀ ਗੱਲ ਤਾਂ ਨਹੀਂ ਮੇਰੀ ਗੱਲ ਜੇ ਜਮੀਨਾਂ ਨਾ ਰਹਿਣ ਤਾਂ ਵੋਟਰਾਂ ਦਾ ਕੀ ਕਰਾਂਗੇ ਸਾਡੀ ਐਮਐਸਪੀ ਜਾ ਰਹੀ ਹੈ ਖਤਮ ਹੋ ਰਹੀ ਹੈ ਮੰਡੀਕਰਨ ਝੋਨਾ ਦੇ ਮੰਡਗਾ ਤੇ ਟੁੱਟ ਰਿਹਾ ਵੋਟਰਾਂ ਦੇ ਕੱਸੀਆਂ ਤੋਂ ਬਾਦਲ ਸਾਹਿਬ ਨਹੀਂ ਨਹੀਂ ਜੀ ਨਹੀਂ ਬਾਦ ਸਾਹਿਬ ਮੋਟਰਾਂ ਤੇ ਕੱਸੀਆਂ ਦਾ ਤਾਰ ਰਹਿਣਗੇ ਆ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ ਤੇ ਫੇਰ ਹੀ ਉਹ ਮੋਟਰਾਂ ਦਾ ਮੁੱਲ ਪਊਗਾ ਜੀ ਜਦੋਂ ਚੱਲੂਗਾ ਨਹੀਂ ਨਹੀਂ ਛੋਟੀ ਜਦੋਂ ਮੇਰੇ ਸਵਾਲ ਹੋ ਗਏ ਤੁਸੀਂ ਹੁਣ ਨਰਮਾ ਹੋਣੋਂ हट ਗਿਆ ਖਰਚਾ ਸਿਰ ਪੈ ਜਾਂਦਾ ਸੀ ਤੇ ਕਿਸਾਨ ਜਿਹੜਾ ਕਿੱਦੜਵੇ ਦਾ ਸੀ ਮਧੂਲ ਕੇ ਰੱਖਦਾ ਸੀ ਮਨਪ੍ਰੀਤ ਆਇਆ ਹਲਕੇ ਤੇ ਮਨਪ੍ਰੀਤ ਨੇ ਸਾਰੇ ਕਾਨੂੰਨ ਪੰਗ ਕਰਕੇ ਕਿੱਦੜਵੇ ਹਲਕੇ ਨੂੰ 8000 ਹਜ਼ਾਰ ਉਪਕਲਾਂ ਜਿਹੜੀਆਂ ਤਿਆਂ ਅੱਜ ਜਿਹੜਾ ਝੋਲਣਾ ਹੁੰਦਾ ਤੇ ਇਸ ਇਲਾਕੇ ਥੋੜੀ ਬਹੁਤ ਖੁਸ਼ਹਾਲੀ ਆਈ ਹੈ ਇਹ ਇਹ ਹੰਕਾਰ ਨਹੀਂ ਮੈਂ ਕਰਦਾ ਮੇਰਾ ਧਰਮ ਸੀ ਮੈਂ ਕੀਤਾ ਪਹਿਲੀ ਗੱਲ ਇਸ ਹਲਕੇ 'ਚ ਮੈਂ 6 ਨਵੀਆਂ ਕਸੀਆਂ ਕੱਡੀਆਂ ਧੂਲਕੋਟ ਜਿੱਥੇ ਖੜੇ ਹੋ ਤੁਸੀਂ ਦੱਸੋ ਵੀ ਕੱਸੀ ਕੱਢੀ ਇਹਨਾਂ ਸਾਰੀਆਂ ਕੱਢੀ ਭਲਾਈਆਂ ਨੇ ਕੱਢੀ ਸਾਬਚੰਦ ਕੱਢੀ ਹੁਸਨਰ ਕੱਢੀ 50 ਲਿਫਟ ਪੰਪ ਜਿਹੜੇ ਆ ਕਿਸਾਨਾਂ ਨੂੰ ਮੈਂ ਲੈ ਕੇ ਦਿੱਤੇ ਜਿਹੜੇ ਕਿ ਕਿਸੇ ਹੋਰ ਹਲਕੇ 'ਚ 50 ਲਿਫਟ ਪੰਪ ਲੱਗੇ ਗਿੱਦੜ ਵਿੱਚ ਲੱਗੇ ਤੀਜਾ ਇੱਥੇ ਜਿੰਨੇ ਪੱਕੇ ਖਾਲਸੀ ਉਹ ਸਾਰੇ ਮੈਂ ਬਣਾਏ ਮੈਂ ਦੂਜੇ ਕੋਈ ਗੱਲਾਂ ਕਿਸਾਨਾਂ ਕਿਸਾਨਾਂ ਨਹੀਂ ਗੱਲਾਂ ਕਰਦਾ ਹੁਣ ਅੱਜ ਮੈਂ ਇਸ ਪੋਜੀਸ਼ਨ 'ਚ ਆਇਆ ਅੱਜ ਮੈਂ ਐਮ.ਐਲ.ਏ ਦਾ ਇਲੈਕਸ਼ਨ ਲੜ ਰਿਹਾ ਮੈਂ ਗੱਲ ਕਰਕੇ ਆਇਆ ਸੈਂਟਰ ਨਾਲ ਵੀ ਪੰਜਾਬ ਸਰਕਾਰ ਤਾਂ ਦਿੰਦੀ ਨਹੀਂ ਨਵੇਂ ਟਿਊਬਵਲ ਦੇ ਕਨੈਕਸ਼ਨ ਜਿਹੜਾ ਹੁਣ ਜਿਹੜਾ ਛੋਟਾ ਕਿਸਾਨ ਹੈ ਜਿਹਦੇ ਕੋਲੇ ਜਿਹਦੇ ਕੋਲੇ ਕੋਈ ਇੱਕ ਕਿੱਲਾ ਦੋ ਕਿੱਲੇ ਤਿੰਨ ਕਿੱਲੇ ਮੈਂ ਸਾਰੇ ਗਿੱਦੜਵੇ ਦੇ ਹਲਕਾ ਦੇ ਲੋਕਾਂ ਨੂੰ ਸੋਲਰ ਕਨੈਕਸ਼ਨ ਦਵਾਉਂਗਾ ਇੱਥੇ ਇੱਕ ਸੁਣਤਾ ਲੈਣਾ ਸੁਣਤਾ ਤੁਸੀਂ ਮੇਰੀ ਗੱਲ ਐਵੇਂ ਇੰਨਾ ਲੰਬਾ ਮੇਰੀ ਗੱਲ ਤਾਂ ਨਹੀਂ ਮੇਰੀ ਗੱਲ ਯਾਰ ਜੇ ਜਮੀਨਾ ਨਾ ਰਹਿੰਦਾ ਤਾਂ ਵੋਟਰਾਂ ਦਾ ਕੀ ਕਰਾਂਗੇ ਸਾਡੀ ਐਮਐਸਪੀ ਜਾ ਰਹੀ ਹੈ ਖਤਮ ਹੋ ਰਹੀ ਹੈ ਮੰਡੀ ਕਰਨ ਧੋਨਾਂ ਨਹੀਂ ਮੰਡਗਾ ਚ ਟਲ ਰਹੀ ਜੀ ਕਿੰਨੇ ਕਿਸਾਨ ਐ ਜਿਹੜੇ ਅੱਜ ਆ ਮੋਟਰਾਂ ਲੈਣ ਦੇ ਚਾਹਵਾਨ ਐ ਫਿਰ ਦੂਜੀ ਗੱਲ ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਵੀ ਗਿੱਦੜਵਾ ਹਲਕੇ ਦੇ ਪੱਕੇ ਖਾਲ ਬਣਿਆ ਨੂੰ 20-25 ਸਾਲ ਹੋ ਗਏ 20-25 ਸਾਲ ਹੋ ਗਏ ਤੇ 20-25 ਸਾਲਾਂ ਚ ਸਾਰੇ ਖਾਲ ਤਬਾਹ ਹੋ ਗਏ ਮੈਂ ਕਿਹਾ ਵੀ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ ਉਹਨੂੰ ਕਾਡਾ ਕਹਿੰਦੇ ਆ ਕਾਡਾ ਦੇ ਤਹਿਤ ਸਾਰੇ ਗਿੱਦੜਵੇ ਹਲਕੇ ਦੇ ਜਿਹੜੇ ਪੱਕੇ ਖਾਲ ਹੈ ਮੈਂ ਅੰਡਰਗਰਾਉਂਡ ਪਾਈਪਾਂ ਪਵਾ ਦੂੰਗਾ ਥੋਨੂੰ ਯਾਰ ਇਹ ਬੰਦਾ ਮਾੜਾ ਲੱਗਦਾ ਤੁਸੀਂ ਨਹੀਂ ਮਾੜਾ ਨਹੀਂ ਅਸੀਂ ਮਰਪਰੀ ਬਣਾ ਨਹੀਂ ਸਾਡਾ ਸਾਡਾ ਬੀਜੇਪੀ ਨਾ ਜੀ ਸ਼ੁਭ ਕਰਨ ਦੇ ਗੋਲੀਆਂ ਮਾਰਿਆ ਗਏ ਯਾਰ ਮੈਨੂੰ ਯਾਰ ਮੈਨੂੰ ਯਾਰ ਉਹਨਾਂ ਸਾਡਾ ਮੰਡਿਆ ਚ ਝੋਨਾ ਨਹੀਂ ਤਲਦਾ ਵੀ ਅਸੀਂ ਕਿਹੜੇ ਕੂਚ ਦੀ ਗੱਲ ਦਾ ਕੋਈ ਪਤਾ ਨਹੀਂ ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ ਮੋਟਰਾਂ ਤੇ ਕੱਸੀਆਂ ਤਾਂ ਬਦਲ ਸਾਹਿਬ ਨਹੀਂ ਨਹੀਂ ਜੀ ਨਹੀਂ ਬਦਲ ਸਾਹਿਬ ਮੋਟਰਾਂ ਤੇ ਕੱਸੀਆਂ ਤਾਂ ਤਾਰ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ ਸਫੇਰੀ ਆ ਰੋਟਾਂ ਦਾ ਮੁੱਲ ਪਊਗਾ ਜੀ ਜਦੋਂ ਚੱਲੂਗਾ ਤਬ ਇੱਕ ਕੁਛ ਚੰਦਰਪ੍ਰਕਾਸ਼ੇ ਦੇਖਿਆ ਤੁਸੀਂ ਕਿ ਮਨਪ੍ਰੀਤ ਬਾਦਲ ਨੇ ਹੱਥ ਜੋੜ ਦਿੱਤੇ ਸ਼ੁਭਕਰਨ ਬਾਰੇ ਸਵਾਲ ਹੋਇਆ ਉੱਥੇ ਬਾਰਡਰਾਂ ਤੇ ਜੋ ਸਲੂਪ ਹੋਇਆ ਕਿਸਾਨਾਂ ਦੇ ਨਾਲ ਉਸ ਬਾਰੇ ਕਿਸਾਨ ਪੁੱਛ ਰਹੇ ਸੀ ਤੇ ਮਨਪ੍ਰੀਤ ਬਾਦਲ ਹੱਥ ਜੋੜ ਕੇ ਕਹਿ ਰਹੇ ਨੇ ਭਾਈ ਮੈਨੂੰ ਨਹੀਂ ਉਹਦੇ ਬਾਰੇ ਪਤਾ ਮੈਨੂੰ ਨਹੀਂ ਉਹਦੇ ਬਾਰੇ ਪਤਾ ਵੋਟ ਮੰਗਣ ਆਏ ਨੇ ਭਾਜੀਪੀ ਦੇ ਚੋਣ ਨਿਸ਼ਾਨ ਤੋਂ ਭਾਜੀਪੀ ਦੇ ਉਮੀਦਵਾਰ ਨੇ ਪਰ ਜੋ ਕੁਝ ਭਾਜੀਪੀ ਨੇ ਕਿਸਾਨਾਂ ਨਾਲ ਕੀਤਾ ਜਾਂ ਜੋ ਗਿਲੇ ਨੇ ਕਿਸਾਨਾਂ ਦੇ ਭਾਜੀਪੀ ਦੇ ਨਾਲ ਉਨਾ ਨਹੀਂ ਸ਼ਾਇਦ ਉਹ ਐਡਰੈਸ ਨਹੀਂ ਕਰ ਰਹੀਆਂ ਪੱਲਾ ਝਾੜ ਰੇ ਕਿ ਬਈ ਮੈਨੂੰ ਤਾਂ ਕੁਝ ਪਤਾ ਨਹੀਂ ਤੇ ਇਹ ਗੱਲਾਂ ਤਾਂ ਭਾਦੀ ਪਹਿ ਰਹੀਆਂ ਨੇ ਮਨਪ੍ਰੀਤ ਦੇ ਦੇਖੋ ਜੀ ਮੈਂ ਬੇਨਤੀ ਕਰਦਾ ਸ਼ੁਭ ਕਰ ਵੀ ਕਿਸੇ ਦਾ ਜੰਮਿਆ ਸੀ ਨਾ ਉਹਦੀ ਵੀ ਮਾਰ ਦੇ ਵੀ ਪਿਓ ਕਿਸੇ ਮਾਂ ਪਿਓ ਦੇ ਸਾਹਮਣੇ ਜਵਾਨ ਪੁੱਤ ਦੀ লাশ ਕੋਈ ਹੋਵੇ ਕੌਣ ਚੜ ਲੂਗਾ ਮੈਂ ਫੇਰ ਉਹੀ ਗੱਲ ਕਹਿੰਦਾ ਇਹ ਲੀਡਰ ਹੋ ਗਏ ਮੋਟੀ ਚੰਪੜੀ ਦੇ ਮੈਂ ਛੋਟੇ ਮਾਦੇ ਮਰਾਹੀ ਲੋਕਾਂ ਨੂੰ ਵੋਟਰਾਂ ਨੂੰ ਅਪੀਲ ਕਰਦਾ ਵੀ ਭਰਾਵੋ ਆਪ ਦੇ ਮਰੇ ਇਸ ਵਾਰ ਕਿ ਮਿਲੂਗਾ ਕਿੰਨੀ ਦਿਨ ਇਹ ਜੇ ਬੰਦਿਆ ਦੇ ਮਗਰ ਲੱਗੇ ਰਹਿਵਾਂਗੇ ਜਿਹੜਾ ਤੁਹਾਡਾ ਦਰਦ ਦੁੱਖੀ ਸੁਣਦਾ ਉਸ ਬੰਦੇ ਨੂੰ ਵੋਟ ਪਾਓ ਜਿਹੜਾ ਦਰਦ ਦੁੱਖ ਸੁਣੇ ਅੱਜ ਐਮਐਸਪੀ ਮਿਲ ਨਹੀਂ ਝੋਨਾ ਰੋਲੀ ਜਾਂਦਾ ਤੇ ਆਪ ਮਨ ਉਹ ਲੋਕ ਜਿਹੜਾ ਬੰਦਾ ਕਹ ਰਿਹਾ ਸੀ ਬਿਲਕੁਲ ਸਹੀ ਕਰਿਆ ਸੀ ਜਦੋਂ ਜ਼ਮੀਨ ਹੀ ਨਾ ਰਹੀ ਤੇ ਕੀ ਟਿਊਬਲ ਕਰੂਗਾ ਜੀ ਜਦੋਂ ਜ਼ਮੀਨ ਹੀ ਨਾ ਰਹੀ ਤੇ ਕੀ ਉਹਦੇ ਚ ਸੋਲਰ ਪਲਾਂਟ ਕਰੂਗਾ ਗੱਲ ਤਾਂ ਹੈ ਲੋਕਾਂ ਦੀ ਫਸਲ ਤੇ نسل ਬਚਾਉਣ ਦੀ ਨਸ਼ਾ ਸੋਡੇ ਘਰ ਘਰ ਹੋ ਗਿਆ ਉਹ ਲੀਡਰਾਂ ਦੀ ਦੇ ਲੀਡਰਾਂ ਦੇ ਆਪ ਝੋਨਾ ਰੋਲੀ ਜਾਂਦਾ ਜੀ ਅੱਜ 11 ਨਵੰਬਰ ਹੋ ਗਈ ਜੀ ਤੇ ਮਡੀਆਂ ਚ ਝੋਨਾ ਪਿਆ ਹਲਦੀ ਮੈਡਮ ਤੁਸੀਂ ਸ਼ਾਇਦ ਚੱਕਰ ਵੀ ਮਾਰਿਆ ਹੋਵੇ ਮਡੀਆਂ ਦੇ ਵਿੱਚ ਵੱਡੇ ਵੱਡੇ ਢੇਰ ਲੱਗੇ ਪਏ ਨੇ ਸੜਕਾਂ ਤੇ ਵੀ ਪਿਆ ਝੋਨਾ ਪਹਿਲੀ ਸਰਕਾਰ ਆ ਸੈਂਟਰ ਦੀ ਤੇ ਪਹਿਲੀ ਸਰਕਾਰ ਆ ਪੰਜਾਬ ਦੀ ਜਿਹੜਾ ਭਜੋਨਾ ਹੀ ਨਹੀਂ ਚੁੱਕ ਸਕੀ ਕੀ ਜੀਵੀਦਾਰ ਨੇ ਕਸੂਰ ਕਰਤਾ ਜੀ ਕੀ ਜੱਟ ਨੇ ਕਸੂਰ ਕਰਤਾ ਤੇ ਹੋਰ ਹਨਾਨੀ ਦੀ ਗੱਲ ਸਾਡਾ ਮੁੱਖ ਮੰਤਰੀ ਵੀ ਜੱਟ ਹੈ ਰਬਨੀਤ ਬਿੱਟੂ ਵੀ ਜੱਟ ਉਹਦਾ ਦਾਦਾ ਵੀ ਖੇਤੀ ਕਰਦਾ ਰਿਹਾ ਕਿਸੇ ਜਿਵੇਂ ਦੇ ਚ ਮਨਪ੍ਰੀਤ ਵੀ ਜੱਟ ਚੋਂ ਉਹ ਕਹਿਆ ਦੇਣਾ ਤੇ ਤਾਂ ਬਾਗ ਨੇ ਠੀਕ ਹੈ ਜੀ ਚਾਟੀ ਦੀ ਜੱਟ ਦੀ ਜোন ਪੂਰੀ ਜੱਟ ਦਾ ਮਾੜਾ ਹਾਲ ਐਸ ਕਰਕੇ ਮੈडम ਮੈਂ ਕਹਿੰਨਾ ਬਿਲਕੁਲ ਜਿਹੜਾ ਦਰਦ ਦੱਸ ਰਿਹਾ ਸੀ ਕਿਸਾਨ ਆਪਦਾ ਬਿਲਕੁਲ ਸਹੀ ਦੱਸ ਰਿਹਾ ਸੀ ਤੇ ਮਨਪ੍ਰੀਤ ਜੀ ਕੋਲ ਕੋਈ ਟੁਕਮਾ ਜਵਾਬ ਨਹੀਂ ਸੀਗਾ ਇੱਧਰ ਉੱਧਰ ਦੀਆਂ ਗੱਲਾਂ ਨਾਲ ਉਹਨਾਂ ਦਾ ਢਿੱਡ ਨਹੀਂ ਭਰਦਾ ਗੱਲ ਐਕਸ਼ਨ ਤੇ ਹੋਣੀ ਚਾਹੀਦੀ ਆ ਤੇ ਜੇ ਮਨਪ੍ਰੀਤ ਐਡਾ ਹੀ ਮਾੜੇ ਏਰੀਏ ਦੀ ਗੱਲ ਕਰਦਾ ਮੈਂ ਟਿਊਬ ਬਲ ਲਿਆ ਦੂੰ ਸੋਲਰ ਲਿਆ ਦੂੰਗਾ ਤੇ ਮਨਪ੍ਰੀਤ ਨੂੰ ਤਾਂ ਜੁਆਇਨ ਕਰੇ ਨੂੰ ਪਸਾਰਤ ਉੱਤੇ ਹੋ ਗਿਆ ਬੀਜੇਪੀ ਲਿਆ ਦਿੰਦਾ ਹੁੰਦਾ ਹੀ ਪ੍ਰਧਾਨ ਮੰਤਰੀ ਦਾ ਚੁਟਕੀ ਦਾ ਕੰਮ ਆ ਲਿਆ ਦਿੰਦਾ ਮੰਤਰੀ ਤੋਂ ਤਾਂ ਹੀ ਹੋਰ ਨਹੀਂ ਤਾਂ ਕੋਈ ਕਾਰਖਾਨਾ ਹੀ ਲਿਆਉਂਦਾ ਰੋਜ਼ਗਾਰ ਉਹ ਕਿੱਧਰ ਵਿੱਚ ਵੀ ਰੋਜ਼ਗਾਰ ਵਾਚ ਜਾਂਦਾ ਐਸ ਕਰਕੇ ਸਭ ਇਹ ਗੱਲਾਂ ਚਨਾਬੀ ਗੱਲਾਂ ਨੇ ਇਹਨਾਂ ਦਾ ਕੋਈ ਅਰਥ ਨਹੀਂ ਤੇ ਉਹੀ ਗੱਲ ਮੁੜ ਕੇ ਲੱਭਦੇ ਰਹਿਣਗੇ ਲੱਭਣਾ ਨਹੀਂ ਕਿਸੇ ਨੇ ਤੇ ਐਸ ਕਰਕੇ ਮੈਂ ਫੇਰ ਉਹੀ ਗੱਲ ਕਹਿੰਦਾ ਮੈਨੂੰ ਅਸ ਗੱਲ ਦੀ ਕੋਈ ਤਸੱਲੀ ਨਹੀਂ ਵੀ ਇਹ ਜਿਹੜੀ ਗੱਲ ਅੱਜ ਕਹੀ ਜਾ ਰਹੀ ਆ ਵੀ ਮੈਂ ਤੈਨੂੰ ਕੰਡਕਟਰ ਭਰਤੀ ਕਰਦਾਂ ਤੈਨੂੰ ਰੇਲ ਵਿੱਚ ਕਰਾ ਦਾਂਗਾ ਕਰਾ ਦੂੰ ਇਹ ਸੀ ਨਾ ਪੀ ਆਦਮਬਰ ਤੋਂ ਪਿੱਛੋਂ ਜਮਾ ਡਿਫਰੈਂਟ ਹੁੰਦਾ ਸਾਧਤਾ ਬਠਿੰਡੇ ਪਿੰਡ ਦਾ ਦਿਸਿਆ ਨਹੀਂ ਵੀ ਘਰ ਘਰ ਨੌਕਰੀ ਦੇਦੀ ਹਾਲਾਂਕਿ ਕਾਂਗਰਸ ਦਾ ਵਾਅਦਾ ਵੀ ਸੀ ਤੇ ਐਸ ਕਰਕੇ ਉਹ ਅੱਜ ਮੈਂ ਇਹਦੀ ਬੋਲੀ ਬੋਲਦਾ ਕੱਲ ਮੈਂ ਕਿਸੇ ਦੀ ਬੋਲੀ ਬੋਲਦਾ ਪਰसों ਕਿਸੇ ਦੀ ਬੋਲੀ ਬੋਲਦਾ ਮੈਨੂੰ ਨਹੀਂ ਲੱਗਦਾ ਮੈਨੂੰ ਨਹੀਂ ਲੱਗਦਾ ਵੀ ਜਿਹੜਾ ਪੰਜਾਬੀ ਆ ਉਹ ਬੀਜੇਪੀ ਨੂੰ ਬles ਕਰੂਗਾ ਪੰਜਾਬੀ ਬੀਜੇਪੀ ਨੂੰ ਪੁਨਿਸ਼ ਕਰੂਗਾ ਜਿਵੇਂ ਬੀਜੇਪੀ ਨੇ ਪੰਜਾਬ ਨਾਲ ਕਿੱਦਾਂ ਤੁਸੀਂ ਕਹਦੇ ਹੋ ਮੰਤਰੀ ਬਾਦਲ ਕਿਤੇ ਸਟੈਂਡ ਨਹੀਂ ਕਰ ਰਹੇ ਅਮ੍ਰਿਤਾ ਵੜਿੰਗ ਤੇ ਡਿੰਪੀ ਢਿੱਲੋਂ ਚੋ ਮੁੱਖ ਮੁਕਾਬਲਾ ਹੈ ਪਰ ਇਹਨਾਂ ਕਿਸ ਕਿਨੂੰ ਤੁਹਾਨੂੰ ਐਜ ਕੇ ਦਾ ਲੱਗ ਰਿਹਾ ਦੇਖੋ ਮੈਂ ਮੰਨ ਭਾਈ ਨਹੀਂ ਕਹਿੰਦਾ ਮਨਪ੍ਰੀ ਸਟੈਂਡਿੰਗ ਕਰ ਜਿੱਤ ਨੂੰ ਮਨਪ੍ਰੀ ਦੀ ਵਿਚ ਚਾਹਤਾ ਪਰ ਹਾਲਤ ਜਿੱਤ ਨਾਲੇ ਹੈ ਨਹੀਂ ਜਿਸ ਤੋਂ ਆਪਣੀ ਜਗ੍ਹਾ ਮਾਨਕ ਆ ਨਾ ਜਿਹੜੇ ਮਾਨਕ ਆਪਾਂ ਰੱਖਦੇ ਆ ਵੀ ਆਹ ਸਟੈਂਡਰਡਸ ਨੇ ਜਾਂ ਮੀਅਰ ਆ ਨਾਪ ਇਸ ਚੀਜ਼ ਨੂੰ ਇਸ ਤੀ ਨਾਲ ਮੀਅਰ ਕਿਤਾ ਜਾ ਸਕਦਾ ਉਹ ਆਪਾਂ ਕੁਝ ਰੱਖ ਲੈਨੇ ਆ ਨਾ ਜੀ ਉਹ ਹਿਸਾਬ ਨਾਲ ਮੇਰੀ ਸਮਝ ਕਹਿੰਦੀ ਜਿੰਨੀ ਕਿ ਮੈਂ ਇਲੈਕਸ਼ਨ ਪੋਲਿਟਿਕਸ ਕਵਰ ਕੀਤੀ ਆ ਉਹ ਸਾਰਾ ਸਮਝ ਕਹਿੰਦੀ ਵੀ ਬੜਿੰਗ ਤੇ ਡਿੰਪੀ ਢਿੱਲੋ ਕੀ ਮੁਕਾਬਲਾ ਠੀਕ ਹੈ ਡਿੰਪੀ ਤੇ ਸਰਕਾਰ ਉਹ ਜਿੰਦੇ ਢਿੱਲੋ ਨੂੰ ਥੋੜਾ ਐਜ ਦੇ ਰਹੀ ਆ ਆਮ ਆਦੀ ਪਾਰਟੀ ਦੇ ਉਮੀਦਵਾਰ ਨੂੰ ਬਿਲਕੁਲ ਦੇ ਬਿਲਕੁਲ ਦੇ ਰਿਹਾ ਬਿਲਕੁਲ ਦੇ ਰਿਹਾ ਬਿਲਕੁਲ ਹੀ ਦੇ ਰਿਹਾ ਇਹਦੇ 'ਚ ਕੋਈ ਸ਼ੱਕ ਨਹੀਂ ਥਾਣੇ ਕਚਹਿਰੀ ਪੀਡੀਪੀਓ ਦਫਤਰ ਨਗਰ ਪੰਚਾਇਤ ਲੋਕਾਂ ਦੇ ਕੰਮ ਨੇ ਕਿਸੇ ਨੇ ਨਕਸ਼ਾ ਪਾਸ ਕਰਉਣਾ ਕਿਸੇ ਨੇ ਵਾਟਰ ਕਨੈਕਸ਼ਨ ਹੈ ਨਾ ਕਿਸੇ ਨੇ ਪੰਚਾਇਤਾਂ ਦੀ ਚੋਣ 'ਚ ਕੋਈ ਗ੍ਰਾਂਟ ਹੋਣੀ ਹੈ ਪੀਡੀਪੀ ਤੋਂ ਨਹੀਂ ਉਹ ਡਿੰਪੀ ਢਿਲੋ ਹੀ ਦਵਾਊਗਾ ਠੀਕ ਹੈ ਜੇ ਅਮਰਤਾ ਫੋਰ ਫੋਰ ਐਗਜ਼ਾਮਪਲ ਅਮਰਤਾ ਵੀ ਕਿ ਜਿੱਤ ਵੀ ਜਾਂਦੀ ਆ ਥਨ ਐਮਐਲਏ ਤਾਂ ਡਿੰਪੀ ਢਿਲੋ ਹੀ ਆ ਫਿਰ ਵੀ ਜਿਹੜਾ ਕੁਝ ਹੋਊਗਾ ਇਸ ਸਾਲ 2 ਸਾਲ ਸਰਕਾਰ 'ਚ ਉਹ ਤਾਂ ਡਿੰਪੀ ਢਿਲੋ ਦੇ ਮੁਤਾਬਿਕ ਹੀ ਹੋਏਗਾ ਨਾ ਜੀ ਤੇ ਐਸ ਕਰਕੇ ਲੋਕ ਇੰਨਾ ਸਮਝ ਗਏ ਠੀਕ ਹੈ ਮੇਰੇ ਸਾਹਮਣੇ ਮੈਨੂੰ ਨਹੀਂ ਲੱਗਦਾ ਕਿ ਟਿੰਪਟੀ ਲਾਉਦੇ ਅਮਰਤਾ ਬੜੀ ਨੂੰ ਮੁਕਾਬਲਾ ਬਾਹਰ ਜਾਊਗਾ ਦੋਹਾਂ ਚੀਰੂਗਾ ਮੇਰੀ ਸਮਝ ਨਹੀਂ ਆਉਂਦੀ ਬਾਕੀ ਅਸੀਂ ਸਿਰਫ ਗਿੱਦੜ ਬਾਹਾ ਦੀ ਗੱਲ ਕਰ ਰਹੇ ਸੀ ਬਾਕੀ ਸੀਤਾ ਤੇ ਵੀ ਤੁਸੀਂ ਦੇਖ ਰਹੇ ਹੋਵੋਗੇ ਕਿਵੇਂ ਦਾ ਪ੍ਰਚਾਰ ਚੱਲਦਾ ਪਿਆ ਕਿਵੇਂ ਦਾ ਮੁਕਾਬਲਾ 26 ਵਾਲ ਦੀ ਗੱਲ ਕਰੀਏ ਡੇਰਾ ਬਾਬਾ ਨਾਨਕ ਤੇ ਬਰਨਾਲਾ ਦੀ ਗੱਲ ਕਰੀਏ ਇੱਥੇ ਵੀ ਕੀ ਤੁਹਾਨੂੰ ਲੱਗਦਾ ਸਵੇਚ ਆਵਾ ਦੀ ਪਾਕੀ ਦੀ ਸਰਕਾਰ ਇਹਨਾਂ ਨੂੰ ਐਜ ਹੈ ਇੰਦਾਂ ਨੇ ਇੱਕ slogan ਦਿੱਤਾ ਆਪ ਦੀ ਸਰਕਾਰ ਆਪ ਦਾ ਐਮਲੇ ਇੱਕ slogan ਇਹਨਾਂ ਨੇ ਦਿੱਤਾ ਤੁਸੀਂ ਵੋਟ ਦੇਖਿਓਗੇ ਕਲੈਕਸ਼ਨ ਲੱਗੇ ਹੋ ਜਿੱਥੋਂ ਦੇ ਇਹਦਾ ਬਰਨਾਲੇ ਦਾ ਸਵਾਲ ਆ ਪਰ ਨਾਲੇ ਤਾਂ ਇਹਨਾਂ ਦੀ ਰੈਵਲ ਖੜਾ ਹੋ ਗਿਆ ਹਮ ਹਮ ਵਾਹ ਕਿਹਦੀ ਵੋਟ ਵੋਟ ਕੱਟ ਕਰਦਾ ਉਹ ਦੇਖਣਾ ਨਿਕਲਦਾ ਹਮ ਜੱਬੇਵਾਲ ਤਾਜ਼ਾ ਤਾਜ਼ਾ ਐਮਪੀ ਬਣਿਆ ਜੱਬੇਵਾਲ ਦਾ ਮੁੰਡਾ ਕੜਾ ਹੋਇਆ ਉਹਨੂੰ ਆਪ ਦੇ ਪਿਓ ਦਾ ਐਜ ਹੈਗਾ ਹਮ ਹਮ ਠੀਕ ਹੈ ਸੁਖਜਿੰਦਰ ਰਧਾਵੇ ਦੇ ਬਾਰੇ ਲੋਕਾਂ ਦੇ ਮਨਾਂ ਦੇ ਵਿੱਚ ਉਹ ਮੈਨੂੰ ਪਤਾ ਲੱਗਿਆ ਜਾਂ ਮੈਂ ਜਿੰਨਾ ਕਿ ਮੈਂ ਉਹ ਗੁਦਾਸਪੁਰ ਲੱਕੇ ਚ ਵੀ ਰਿਆ ਉਹਦੇ ਖਲਤੇ ਕੋਈ ਕ腐ਸ਼ਨ ਦਾ ਦਾਗ ਨਹੀਂ ਲੱਗਿਆ ਹੂੰ ਜੇ ਲੱਗਿਆ ਤਾਂ ਹਵਾ ਚ ਹੀ ਰਿਆ ਕੋਈ ਪਰਚਾ ਪੁਰਚਾ ਉਸ ਕਨੈਕਸ਼ਨ ਚ ਨਹੀਂ ਹੋਇਆ ਇੱਕ ਵਾਰੀ ਭਗਵੰਤ ਮਾਨ ਕਹਿੰਦਾ ਸੀ ਉਹ ਸੀ ਉਹ ਜੇਲ੍ਹ ਦਾ ਮੁਖਤਾਰ ਅंसारी ਵਾਲਾ ਪੇਲ ਭੇਜਾਂਗੇ ਰਿਕਵਰੀ ਕਰਾਂਗੇ ਉਹ ਭਗਵੰਤ ਮਾਨ ਵੀ ਹਵਾ ਚ ਗੱਲ ਛੱਡ ਕੇ ਤੇ ਮੁੜ ਕੇ ਰਿਕਵਰੀ ਵੀ ਨਹੀਂ ਕੀਤੀ ਵਕੀਲ ਵਾਲੀ ਫੀਸ ਵਾਲਾ ਚੱਕਰ ਜਪਿਆ ਸੀ ਨਾ ਜੀ ਤੁਹਾਡੇ ਯਾਦ ਹੋਣਾ ਹੂੰ ਠੀਕ ਹੈ ਤੇ ਇਹਦੇ ਕੋਈ ਹਲੇ ਤਾਈ ਦਾਗ ਨਹੀਂ ਲੱਗਿਆ ਉਵੀ ਉਹ ਨਾਲੇ ਜਿਹੜੇ ਜੀ ਕਾਂਗਰਸ ਦੇ ਮੁੱਖ ਮੰਤਰੀਆਂ ਦੀ ਰੇਸ ਚ ਸੁਖਜਿੰਦਰ ਰਤਾਵੇ ਦਾ ਪ੍ਰਤਾਪ ਆਜਵੇ ਦਾ ਤੇ ਬਾਦ ਆਪਣਾ ਅਮਰਿਤ ਰਾਜੇਪੁਰ ਦਾ ਠੀਕ ਹੈ ਇਹਨਾਂ ਦਾ ਨਾਮ ਹੁੰਦਾ ਠੀਕ ਹੈ ਉਹਨਾਂ ਨੂੰ ਉਸ ਚੀਜ਼ ਦਾ ਇੱਛਾ ਤੇ ਐਸ ਕਰਕੇ ਜਿਹੜੀ ਇਹ ਇਲੈਕਸ਼ਨ ਹੈ ਨਾ ਜੀ ਇਹ ਇਲੈਕਸ਼ਨ ਕੋਈ ਨਾ ਤਾਂ ਕਿਸੇ ਕਾਂਗਰਸ ਦੇ ਜਿਹੇ ਚਿੱਤ ਜਾਂਦੇ ਨੇ ਕਾਂਗਰਸ ਦੇ ਹੱਕ ਚ ਫਤਵਾ ਠੀਕ ਹੈ ਜੇ ਕਾਲੇ ਜਿੱਤ ਅਕਾਲੀ ਦਾ ਹੀ ਨਹੀਂ ਪਹੁੰਚੇ ਬੀਜੇਪੀ ਜਿੱਤਿਆਂ ਦੀ ਬੀਜੇਪੀ ਦੇ ਹੱਕ ਵਿੱਚ ਫਤਵਾ ਆ ਜੇ ਆਪ ਹਾਰ ਜਾਂਦੀ ਆ ਤਾਂ ਇਹ ਫਿਰ ਆਪ ਦੇ ਹੀ ਵਿਰੁੱਧ ਫਤਵਾ ਹੈ ਲੋਕਾਂ ਦਾ ਪਰ ਮੈਂ ਹੁਣ ਜਿੰਨਾ ਕੋ ਤੁਹਾਡਾ ਸਮਝਿਆ ਤੁਸੀਂ ਕਹਿ ਰਹੇ ਕਿ ਗੁਰਦਾਸਪੁਰ ਚ ਡੇਰਾ ਬਾਬਾ ਨਾਨਕ ਚ ਰੰਦਾਵਾ ਨੂੰ ਐਜ ਹੈ ਮਤਲਬ ਰੰਦਾਵਾ ਰੇਸਨ ਹੈ ਰੰਦਾਬ ਨੂੰ ਤਾਂ ਐਜ ਹੈ ਨਾ ਜੀ ਤਾਜ਼ਾ ਤਾਜ਼ਾ ਐਮਪੀ ਜਣਿਆ ਉਹਨੂੰ ਵਿਰੋਧਤਾ ਕਿੱਥੋਂ ਆ ਹੂਸਿਆਪੁਰ ਤੁਸੀਂ ਕਹਿ ਰਹੇ ਹੋ ਕਿ ਆਮ ਆਦੀ ਪਾਰਟੀ ਨੂੰ ਚੱਬੇਵਾਲ ਜੀ ਨੂੰ ਕਿਉਂਕਿ ਇਹਦਾ ਦਾਅਵਾ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦੀ ਪਾਰਟੀ ਦੇ ਮੈਂਬਰ ਜਿਹੜੇ ਇੰਡੀਪੈਂਡੈਂਟ ਖੜਾ ਹੋਣਾ ਉਹ ਮੈਟਰ ਕਰੇਗਾ ਕਿ ਤੇ ਨਾ ਕਿਤੇ ਅਸਰ ਪਾਏਗਾ ਬਰਨਾਲਾ ਥੈਟ ਥੈਟ ਵਿਲ ਅਫੈਕਟ ਦਾ ਇਲੈਕਸ਼ਨ ਆਫ देयर ਅਫੀਸ਼ਲ ਕੈਂਡੀਡੇਟ ਆਪਸ ਅਫੀਸ਼ਲ ਕੈਂਡੀਡੇਟ ਤੇ ਗੋਵਿੰਦ ਸੰਧੂ ਦੇਖਦੇ ਤੁਸੀਂ ਮੁਕਾਬਲੇ ਚ ਸਿਮਰਜੀਤ ਸਿੰਘ ਮਾਨ ਦੇ ਦੋਤੇ ਕਿ ਉਹ ਅਸਰ ਪਾ ਲਗੇ ਤੇ ਸਿਮਰਜੀਤ ਸਿੰਘ ਮਾਨ ਦੇ ਦੋਤੇ ਗੋਬਿੰਦ ਸਿੰਘ ਸੰਧੂ ਉਹ ਵੀ ਮੈਦਾਨ ਚ ਨੇ ਬਰਨਾਲਾ ਤੋਂ ਉਹ ਪਾਸੇ ਪਾਰ ਗਏ ਦੇਖੋ ਉਹ ਤਾਂ ਫਾਇਦਾ ਹੀ ਦੇਣਗੇ ਨਾ ਉਹ ਰੈਡੀਕਲ ਵੋਟ ਇੱਕ ਪਾਸੇ ਪੈ ਜਾਣੀ ਆ ਤੇ ਡਾਇਵਰਟ ਹੋ ਜਾਣੀ ਸੀ ਕਿਤੇ ਨਾ ਕਿਸੇ ਪਾਸੇ ਕੁਝ ਕਾਦੀਆਂ ਕੁਝ ਭਾਜਪਾ ਨੂੰ ਪੈ ਜਾਂਦੀ ਕੁਝ ਆਪ ਨੂੰ ਪੈ ਜਾਂਦੀ ਕੁਝ ਕਾਂਗਰਸ ਨੂੰ ਪੈ ਜਾਂਦੀ ਠੀਕ ਹੈ ਨਾ ਰੈਡੀਕਲਸ ਨਾ ਜਿਹੜੀ ਰੈਡੀਕਲਸ ਨੇ ਉਹ ਉਹਨਾਂ ਦੇ ਹੋਰ ਕਨੈਕਸ਼ਨ ਵੀ ਹੈਗੇ ਨੇ ਸੂਚੀਆਂ ਪਾਰਟੀਆਂ ਚ ਵੀ ਉਹਨਾਂ ਦੀ ਜ਼ਿਆਦਾਤਰ ਵੋਟ ਡਾਇਵਰਟ ਹੁੰਦੀ ਆ ਜਿਵੇਂ ਤੁਸੀਂ ਇਹ ਵੇਖੋ ਵੀ ਕਿਸਾਨਾਂ ਦੀ ਵੋਟ ਵੀ ਡਾਇਵਰਟ ਕੀ ਆ ਫਲਾਨਾ ਗਰੁੱਪ ਆ ਜੀ ਆ ਫਲਾਨੇ ਦਾ ਗਰੁੱਪ ਆ ਜੀ ਆ ਫਲਾਨੇ ਦਾ ਗਰੁੱਪ ਆ ਫਲਾਨਾ ਗਰੁੱਪ ਤਾਂ ਇੱਧਰ ਪਾ ਦੂਗਾ ਜੀ ਫਲਾਨਾ ਗਰੁੱਪ ਇੱਧਰ ਪਾ ਦੂਗਾ ਕਿ ਸਾਨਾ